ਪਿਛਲੇ ਦਿਨੀ ਵੀਡੀਓ ਵੇਖੀ ਹੋਣੀ ਹੈ, ਪ- ਇੱਕ ਪਰਿਵਾਰ ਦੇ ਤਿੰਨ ਜੀਆਂ ਦੀ ਨਹਿਰ ਦੇ ਵਿੱਚ ਸੁੱਟ ਕੇ ਮੌਤ ਹੋ ਗਈ ਸੀ। ਉਹਦਾ ਕਾਰਨ ਕੀ ਸੀ, ਅੱਜ ਉਸ ਪਿੰਡ ਦੇ ਵਿੱਚ ਹੈ, ਪੂਰੀ ਗ- ਜਾਣਕਾਰੀ ਲਵਾਂਗੇ। ਪਿੰਡ ਦੇ ਸਾਡੇ ਨਾਲ ਮੈਂਬਰ ਸਾਹਿਬ ਸਾਡੇ ਨਾਲ ਮੈਂਬਰ ਸਾਹਿਬ, ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਇਹ ਘਟਨਾ ਕੀ ਘਟੀ ਹੈ, ਕੀ ਕਾਰਨ ਕੀ ਹੈ ਜਿਹੜੇ ਪਰਿਵਾਰ ਦੇ ਤਿੰਨ ਜੀਆਂ ਦੀ ਮੌਤ ਹੋਈ ਹੈ, ਕਿਸ ਤਰ੍ਹਾਂ ਹੋਈ ਹੈ ਉਹ?
ਸਰ, ਜਿਹੜੀ ਘਟਨਾ ਨਾ ਇਹ ਬਹੁਤ ਪਹਿਲਾਂ ਤਾਂ ਮੰਦਭਾਗੀ ਘਟਨਾ ਸਾਡੇ ਨਗਰ ਲਈ, ਵੈਸੇ ਤਾਂ ਪੂਰੇ ਪੰਜਾਬ ਲਈ ਆ ਜੀ ਇਹ, ਕਿਉਂਕਿ ਤਿੰਨ ਜੀਆਂ ਦਾ ਇੱਕ ਘਰੋਂ ਤੁਰ ਜਾਣਾ ਬਹੁਤ ਰੱਬ ਨੂੰ ਧੱਕਾ ਦੇਣ ਵਾਲੀ ਗੱਲ ਆ ਜੀ ਇਹ। ਜਿਹੜੀ ਇਹ ਆ ਜੀ, ਜਿਹੜਾ ਇਹ ਬੰਦੇ ਨੇ ਕਾਂਡ ਕੀਤਾ ਜੀ, ਇਹ ਇਹ ਬੰਦਾ ਪਹਿਲਾਂ ਇਹਨਾਂ ਦਾ ਆਉਂਦਾ ਜਾਂਦਾ ਸੀ, ਇਹਨਾਂ 'ਚ ਵਿਚਰਦਾ ਸੀਗਾ, ਬਹੁਤ ਪ੍ਰੇਮ ਸੀ ਇਹਨਾਂ ਦਾ। ਤੇ ਚਲੋ ਕੁਛ ਇਹਨਾਂ ਦਾ ਪੈਸੇ ਦਾ ਆਪਸ ਵਿੱਚ ਦੇਣ ਲੈਣ ਸੀ ਜੀ। ਸਾਰਾ ਕਰਤਾ ਧਰਤਾ ਇਹ ਬੰਦਾ ਸੀਗਾ ਜੀ, ਜਿਹੜਾ ਬੰਦੇ ਨੇ ਕਤਲ ਕੀਤਾ ਗਾ। ਤੇ ਚਲੋ ਲਾ ਇਹਨਾਂ ਦੇ ਜ਼ਮੀਨ ਜਮੂਨ ਛੇ ਸੱਤ ਕਿੱਲੇ ਜ਼ਮੀਨ ਦੇ ਸੀ ਜੀ ਇਹਨਾਂ ਦੇ। ਉਹ ਜ਼ਮੀਨ ਦਾ ਕਿਤੇ ਲ- ਇਹਨਾਂ ਨੂੰ ਇੱਕ ਜਗ੍ਹਾ ਤੋਂ ਵੇਚ ਕੇ ਦੂਸਰੀ ਜਗ੍ਹਾ ਦਵਾਤੀ, ਕਿਤੇ ਕਿਵੇਂ ਦਵਾਤੀ ਜੀ। ਤੇ ਉਹ ਚੀਜ਼ਾਂ ਦੇ ਲਾਲਚ ਦੇ ਵਿੱਚ ਉਹ ਬੰਦੇ ਨੇ ਪੈਸੇ ਦੇ ਲਾਲਚ ਦੇ ਵਿੱਚ ਇਹ ਕੀਤਾ ਜੀ। ਹਾਂਜੀ।
ਜਿਹੜਾ ਉਹ ਬੰਦਾ ਨੇ ਘਰੇ ਆਉਂਦਾ ਸੀ, ਉਹਦਾ ਆਉਣ ਜਾਣ ਕਿਵੇਂ ਬਣਿਆ ਪਰਿਵਾਰ ਨਾਲ?
ਉਹ ਪਹਿਲਾਂ ਦੁੱਧ ਦਾ ਕੰਮ ਕਰਦਾ ਸੀ ਜੀ ਉਹ ਬੰਦਾ। ਉਹ ਪਹਿਲਾਂ ਦੁੱਧ ਪਾਉਂਦਾ ਸੀਗਾ ਜੀ, ਤੇ ਉਹ ਇਹ ਵੀ ਪਾਉਂਦੇ ਰਹੇ ਨੇ। ਉੱਥੋਂ ਇਹਨਾਂ ਦੇ ਰਿਲੇਸ਼ਨ ਬਣਦੇ ਬਣਦੇ ਪਰਿਵਾਰਕ ਤੌਰ ਤੇ ਬਣ ਗਏ ਜੀ ਇਹਨਾਂ ਦੇ। ਆਵਾਜਾਈ ਜਿਵੇਂ ਆਪਾਂ ਪਿੰਡ 'ਚ ਆਮ ਵਿਚਰਦੀਆਂ ਜੀ, ਕਿਉਂ ਪਿੰਡ ਦਾ ਵਸਿੰਦਾ ਸੀ ਬੰਦਾ ਉਹ, ਉਹਦੇ ਕਰਕੇ ਇਹਨਾਂ ਦਾ ਆਪਸ ਵਿੱਚ ਪਿਆਰ ਹੋਣ ਕਰਕੇ ਪਰਿਵਾਰ ਨਾਲ ਤੇ ਉਹ ਤੇ ਵਿਸ਼ਵਾਸ ਕਰਨ ਲੱਗ ਗਏ ਇਹ ਇਹ ਪਰਿਵਾਰ। ਜਦੋਂ ਵਿਸ਼ਵਾਸ ਕਰਨ ਲੱਗ ਗਏ ਜੀ, ਚਲੋ ਥੋੜ੍ਹਾ ਬਹੁਤਾ ਜ਼ਿਆਦਾ ਵਿਸ਼ਵਾਸ ਹੋਣ ਕਰਕੇ ਉਹ ਇਹਨਾਂ ਨੂੰ ਲਾਲਚ ਦੇ ਕੇ, ਕਿਉਂ ਪਰਿਵਾਰ ਸਿੱਧਾ ਸਾਦਾ ਪਰਿਵਾਰ ਸੀ ਜੀ, ਇਹ ਕਿਰਤੀ ਪਰਿਵਾਰ ਸੀਗਾ। ਉਹ ਜਦੋਂ ਉਹਨਾਂ ਤੇ ਜ਼ਿਆਦਾ ਵਿਸ਼ਵਾਸ ਕਰਕੇ ਜ- ਜੋ ਇਹਨਾਂ ਦੇ ਜੋ ਵੀ ਕਹਿੰਦਾ ਸੀ ਉਹ ਉਹ ਸੱਚ ਹੀ ਮੰਨਦੇ ਸੀਗੇ, ਚਾਹੇ ਉਹ ਸਹੀ ਸੀ ਗੱਲ ਚਾਹੇ ਗਲਤ ਸੀ। ਉਹਨਾਂ ਨੂੰ ਸਹੀ ਗਲਤ ਦੇ ਉਹਦੇ ਤੇ ਇੰਨਾ ਅੰਧ ਵਿਸ਼ਵਾਸ ਹੋ ਗਿਆ ਜੀ ਉਹ ਬੰਦੇ ਨੂੰ, ਜੇ ਗਲਤ ਵੀ ਕਹਿੰਦੇ ਤੇ ਤਾਂ ਸਹੀ ਵੀ ਮੰਨਦੇ ਸੀ ਜੀ। ਇਸ ਕਰਕੇ ਉਹਨਾਂ ਨੂੰ ਲਾਲਚ ਦੇ ਵਿੱਚ ਆ ਕੇ ਜ਼ਮੀਨ ਦਾ ਮੰਨ ਲਓ ਵੀ ਛੇ ਸੱਤ ਕਰੋੜ ਦਾ ਜਿਹੜਾ ਦੇਣ ਲੈਣਾ ਜੀ, ਇਹ ਜਿਹੜਾ ਜ਼ਮੀਨ ਅੱਜ ਦੀ ਕੀਮਤ ਲਾ ਮੰਨ ਕੇ ਚੱਲੀਏ ਜੀ ਆਪਾਂ, ਸਾਰੇ ਦੀ ਸਾਰੀ ਜ਼ਮੀਨ ਉਹਨਾਂ ਦੀ ਉਹ ਹੋ ਗਈ। ਸਾਰਾ ਪਰਿਵਾਰ ਤੁਹਾਡੇ ਸਾਹਮਣੇ ਆ, ਸਾਰੇ ਪੰਜਾਬ 'ਚ ਹੀ ਤੁਹਾਨੂੰ ਪਤਾ ਪੂਰੇ ਵਰਲਡ ਦੇ ਵਿੱਚ ਹੀ ਇਹ ਚੀਜ਼ ਚਲੀ ਗਈ ਵੀ ਇੱਕ ਗਊ ਹੱਤਿਆ ਹੋਈ ਆ ਜੀ। ਇਹ ਬਹੁਤ ਦੁੱਖ ਦੀ ਗੱਲ ਆ ਸਾਡੇ ਪਿੰਡ ਲਈ ਜੀ।
ਤਿੰਨ ਜੀਆਂ ਨੂੰ ਘਰੋਂ ਕੀ ਕਹਿ ਕੇ ਲੈ ਕੇ ਜਾਂਦਾ? ਜਦੋਂ ਜਾਂਦਾ ਕਿਸੇ ਗੱਲ ਤਾਂ ਕਰਕੇ ਲੈ ਕੇ ਗਿਆ ਹੋਣਾ ਵੀ ਆਪਾਂ ਕਿਤੇ ਚੱਲਣਾ।
ਉਹ ਦੱਸਣ ਦੇ ਮੁਤਾਬਕ ਉਹ ਕਹਿੰਦੇ ਵੀ ਉਹ ਜਦੋਂ ਮਾਵਾਂ ਧੀਆਂ ਕਹਿੰਦੇ ਵੀ ਉਹਦੇ 'ਚ ਨਹਿਰ ਦੇ ਵਿੱਚ ਉਹ ਕਰਨ ਲੱਗੀਆਂ, ਤੈਰਨ ਲੱਗੀਆਂ, ਵੀ ਜਿਹੜਾ ਬੇਟਾ ਸੀ, ਬੇਟਾ ਪਰੇ ਸੀ, ਅੱਗੇ ਦੂਰ ਸੀਗਾ ਗੱਡੀ ਦੇ ਵਿੱਚ ਬੈਠਾ, ਤੇ ਉਹਨਾਂ ਨੂੰ ਕਹਿੰਦੇ ਧੱਕਾ ਦਿੱਤਾ ਗਿਆ ਉਹਦੇ ਵਿੱਚ।
ਤੇ ਉਹਨਾਂ ਦੀ ਮੌਕੇ ਤੇ ਉੱਥੇ ਉਹਨਾਂ ਨੂੰ ਵਿੱਚ ਧੱਕਾ ਦਿੱਤਾ ਜੀ। ਉਹ ਤੋਂ ਬਾਅਦ ਕਹਿੰਦੇ ਵੀ ਦੋ ਤਿੰਨ ਘੰਟੇ ਉਹ ਬ- ਮੁੰਡੇ ਨੂੰ ਕਹਿੰਦਾ ਵੀ ਐਂ ਕਰਕੇ ਉਹ ਫਿਸਲ ਗਈਆਂ ਵਿੱਚ। ਤੇ ਉਸ ਤੋਂ ਬਾਅਦ ਉਹ ਕਹਿੰਦੇ ਕਹਿੰਦੇ ਵੀ ਆਪਾਂ ਲੱਭਦੇ ਹਾਂ। ਦੋ ਤਿੰਨ ਘੰਟੇ ਜਾਣੀ ਉਹਨੂੰ ਉੱਥੇ ਗੁੰਮਰਾਹ ਕੀਤਾ ਬੰਦੇ ਨੇ। ਉਸ ਤੋਂ ਬਾਅਦ ਕਹਿੰਦੇ ਵੀ ਉਹਨੂੰ ਕਾਫੀ ਅੱਗੇ ਜਾ ਕੇ ਪੁਲ ਤੋਂ ਉਹ ਬੱਚੇ ਨੂੰ ਧੱਕਾ ਦਿੱਤਾ, ਉਹਨਾਂ ਦੇ ਦੱਸਣ ਦੇ ਮੁਤਾਬਕ ਜੀ।
ਉਸ ਤੋਂ ਬਾਅਦ ਮੁੰਡੇ ਨੂੰ ਧੱਕਾ ਦੇ ਦਿੱਤਾ?
ਹਾਂ ਜੀ ਹਾਂ, ਬਾਅਦ ਚ ਤਿੰਨ ਚਾਰ ਘੰਟਿਆਂ ਬਾਅਦ ਮੁ- ਬੇਟੇ ਦੀ ਉਹਦੀ ਉਹਨੂੰ ਧੱਕਾ ਦਿੱਤਾ ਗਿਆ ਜੀ। ਬਾਅਦ ਦੇ ਵਿੱਚ ਦਿੱਤਾ ਜੀ ਧੱਕਾ ਬੇਟੇ ਨੂੰ।
ਜੀ। ਜਿਹੜੀਆਂ ਡੈੱਡ ਬੋਡੀਆਂ ਫਿਰ ਕਿੰਨੇ ਚਿਰ ਬਾਅਦ ਲੱਭੀਆਂ ਤੇ ਕਿਵੇਂ ਪਤਾ ਲੱਗਿਆ ਪਰਿਵਾਰ ਨੂੰ, ਘਰੇ ਪਿੰਡ ਨੂੰ, ਨਗਰ ਨੂੰ ਕਿਵੇਂ ਪਤਾ ਲੱਗਿਆ ਵੀ ਜਿਹੜੇ ਉਹ ਪਰਿਵਾਰ ਦੇ ਤਿੰਨ ਜੀਆਂ ਦੀ ਮੌਤ ਹੋ ਗਈ ਨਹਿਰ 'ਚ?
ਉਹ ਇੱਥੇ ਥਾਣੇ ਦੇ ਵਿੱਚ ਜੀ ਜਦੋਂ ਪੰਚਾਇਤ ਲਵੇ ਸਾਡੇ ਲਵੇ ਮੁੱਦਾ ਆਇਆ ਨਾ, ਉਹ ਇਹ ਜਿਹੜੀ ਲੜਕੀ ਸੀ ਇਹਦੇ ਪੇਕੇ ਭਦੌੜ ਪਿੰਡ ਨੇ ਜੀ, ਉਹ ਸਾਡੇ ਲਵੇ ਭਦੌੜ ਵਾਲੇ ਆਏ ਸੀ ਪੰਚਾਇਤ ਵਾਲੇ। ਉਹ ਮੈਨੂੰ ਲੱਗਦਾ ਇਹ ਚੌਵੀ ਪੱਚੀ ਤਰੀਕ ਦੀ ਲਗਭਗ ਗੱਲ ਸੀ। ਇਹ ਇਕੱਤੀ ਤਰੀਕ ਦੀ ਜਿਹੜੀ ਹੁੰਦੀ ਹੈਗੀ ਗੱਲ, ਉਸ ਤੋਂ ਬਾਅਦ ਕਲੀਅਰ ਹੁੰਦੀ ਹੈ ਜੀ ਇਹ। ਉਹ ਤੋਂ ਬਾਅਦ ਇਹ ਥਾਣੇ 'ਚ ਰਿਪੋਰਟ ਦਿੱਤੀ, ਇਹਨਾਂ ਨੇ ਦੱਸਿਆ ਵਾ ਸੀ ਕਿ ਉਹ ਉਹ ਜਿਹੜੀਆਂ ਬਾਡੀਆਂ ਜੀ ਬਹੱਤਰ ਘੰਟੇ ਤੋਂ ਬਾਅਦ ਤਾਂ ਤੁਹਾਨੂੰ ਪਤਾ ਹੀ ਆ ਵੀ ਉਹ ਸੰਸਕਾਰ ਆਟੋਮੈਟਿਕ ਹੀ ਕਰਨਾ ਹੁੰਦਾ ਜੀ। ਉਹ ਜਦੋਂ ਪਤਾ ਲੱਗਿਆ ਜੀ, ਉਸ ਤੋਂ ਬਾਅਦ ਇਹਨਾਂ ਨੇ ਮੀਡੀਆ ਰਾਹੀਂ ਜਦੋਂ ਪਤਾ ਲੱਗਿਆ ਵੀ ਥਾਣੇ ਰਾਹੀਂ ਜੀ ਵੀ ਆਹ ਚੀਜ਼ ਆਹ ਇਹਨੂੰ ਲਾਪਤਾ ਨੇ ਆਹ ਤਿੰਨ ਬ- ਅਹ ਬੰਦੇ ਜੀ ਸੇਖੇ ਪਿੰਡ ਤੋਂ, ਜ਼ਿਲ੍ਹਾ ਬਰਨਾਲੇ ਤੋਂ। ਤੇ ਉੱਥੋਂ ਫਿਰ ਉਹਨਾਂ ਨੂੰ ਸ਼ੱਕ ਹੋਈ ਤਾਂ ਜਦੋਂ ਪਤਾ ਲੱਗਿਆ ਫੋਟੋਆਂ ਤੋਂ ਪਤਾ ਲੱਗਿਆ ਜੀ, ਉਹਨਾਂ ਨੇ ਸ਼ੇਅਰ ਕੀਤੀਆਂ ਫੋਟੋਆਂ, ਤੇ ਫਿਰ ਉੱਥੋਂ ਜਾ ਕੇ ਪਤਾ ਲੱਗਿਆ ਵੀ ਉਹ ਵੀ ਡੈੱਡ ਬੋਡੀਆਂ ਉਹ ਸੇਖੇ ਪਿੰਡ ਦੀਆਂ ਦੋ ਔਰਤਾਂ ਦੀਆਂ ਨੇ ਜੀ ਉਹ।
ਇਹ ਪਿੰਡ ਵਾਲਿਆਂ ਨੇ ਰਿਪੋਰਟ ਕੀਤੀ ਸੀ ਵੀ ਸਾਡੇ ਤਿੰਨ ਬੰਦੇ ਲਾਪਤਾ ਆ?
ਨਹੀਂ, ਪਿੰਡ ਵਾਲਿਆਂ ਨੇ ਨਹੀਂ ਕੀਤੀ ਜੀ, ਉਹ ਜਿਹੜੇ ਪੇਕਿਆ ਪਰਿਵਾਰ ਸੀ ਜੀ ਉਹਨਾਂ ਨੇ ਕੀਤੀ ਸੀ।
ਅੱਛਾ, ਉਹਨਾਂ ਨੇ ਕੀਤੀ ਸੀ।
ਉਹ ਪੰ- ਪੰਚਾਇਤ ਦੇ ਸਹਿਯੋਗ ਦੇ ਨਾਲ ਕੀਤੀ ਹੈ ਜੀ ਉਹਨਾਂ ਨੇ ਥਾਣੇ ਦੇ ਵਿੱਚ।
ਇਹ ਕਿਹੜੀ ਨਹਿਰ 'ਚ ਸਿੱਟੀਆਂ ਸੀ?
ਇਹ ਪਟਿਆਲਾ ਤੋਂ ਆਉਂਦੀ ਹੈ ਜੀ ਨਹਿਰ, ਇਹ ਆਪਣੇ ਹਰਿਆਣੇ ਦੇ ਵਿੱਚ ਲੱਭਿਆ ਜੀ ਜਾ ਕੇ, ਜਿਹੜੀਆਂ ਡੈੱਡ ਬੋਡੀਆਂ ਨੇ ਉੱਥੋਂ ਨਿਕਲੀਆਂ ਨੇ ਜੀ ਇਹ।
ਜ- ਜਦੋਂ ਉਹਨੂੰ ਕੋਈ ਕੋਈ ਦੱਸ ਪੁੱਛ ਕਰੀ ਹੋਣੀ ਹੈ, ਉਹਨੇ ਕੀ ਦੱਸਿਆ ਫਿਰ ਵੀ ਜਿਹੜੇ ਪਰਿਵਾਰ ਦੇ ਮੈਂਬਰ ਤੇ ਨਾਲ ਨਹਾਉਣ ਗਏ ਸੀ, ਉਹਨੇ ਕੀ ਪਿੰਡ ਨਗਰ ਨੂੰ ਕਿਹਾ ਫਿਰ?
ਨਗਰ ਨੂੰ ਤਾਂ ਕੁਛ ਨਹੀਂ ਕਿਹਾ, ਉਹ ਕਹਿੰਦਾ ਵੀ ਉਹ ਨਗਰ ਨੂੰ ਤਾਂ ਇਹ ਗੱਲ ਕਹੀ ਆ ਵੀ ਮੈਨੂੰ ਚਾਬੀਆਂ ਫੜਾ ਕੇ ਚਲੇ ਗਏ ਨੇ ਉਹ, ਮੈਨੂੰ ਨਹੀਂ ਪਤਾ ਵੀ ਕਿੱਥੇ ਗਏ ਨੇ। ਉਹਨਾਂ ਨੇ ਇਹ ਸੋਹ ਨਹੀਂ ਹੋਣ ਦਿੱਤਾ ਜੀ ਵੀ ਉਹ ਮੇਰੇ ਨਾਲ ਗਏ ਨੇ ਮੱਥਾ ਟੇਕਣ। ਉਹ ਗੁੰਮਰਾਹ ਕਰੀ ਗਿਆ ਜੀ ਵੀ ਮੈਨੂੰ ਉਹ ਪਹਿਲਾਂ ਵੀ ਚਾਬੀਆਂ ਫੜਾ ਜਾਂਦੇ ਤੇ ਜੀ ਇਹਨੂੰ। ਇਹ ਇਹਨਾਂ ਦੇ ਇੱਕ ਕੁੱਤਾ ਰੱਖਿਆ ਹੋਇਆ ਜੀ ਵੀ ਉਹਨੂੰ ਰੋਟੀ ਪਾਉਣ ਵਾਸਤੇ ਉਹ ਵੀ ਉਹਨੂੰ ਚਾਬੀਆਂ ਫੜਾ ਜਾਂਦੇ ਤੇ ਪਹਿਲਾਂ ਵੀ ਇੱਕ ਦੋ ਵਾਰੀ ਕਹਿੰਦੇ ਦੇ ਕੇ ਗਏ ਨੇ ਇਹ ਚਾਬੀਆਂ। ਤੇ ਤ- ਇਸ ਕਰਕੇ ਲੋਕਾਂ ਨੂੰ ਆਮ ਪਤਾ ਹੀ ਨਹੀਂ ਹੈਗਾ ਵੀ ਇਹ ਗੱਲ ਹੋ ਜੂ, ਵੀ ਆਮ ਨਾਰਮਲ ਸੀਗਾ, ਪਹਿਲਾਂ ਵੀ ਚਲੇ ਜਾਂਦੇ ਆ ਵੀ ਤਾਂ ਹੁਣ ਵੀ ਉਹੀ ਗੱਲ ਹੋਊਗੀ। ਇਹ ਤਾਂ ਜਦੋਂ ਉਹਨਾਂ ਦੇ ਰਿਸ਼ਤੇਦਾਰਾਂ ਨੇ ਜੀ ਫੋਨ ਫਾਨ ਲਾਏ ਆਪਣੇ ਆਪਣੀ ਬੇਟੀ ਨੂੰ, ਭਾਣਜੇ ਨੂੰ ਜੀ, ਉਹਨਾਂ ਨੇ ਜਦੋਂ ਫੋਨ ਬੰਦ ਹੋ ਗਏ ਲੱਗੇ ਨਾ, ਤਾਂ ਉਹ ਉਹਨਾਂ ਨੇ ਸਾਡੇ ਤੱਕ ਅਪਰੋਚ ਕੀਤੀ ਪੰਚਾਇਤ ਤੱਕ ਜੀ। ਫਿਰ ਅਸੀਂ ਜਾ ਕੇ ਉਹਨਾਂ ਨੂੰ ਰਿਪੋਰਟ ਕਰਵਾਈ ਸਦਰ ਥਾਣਾ ਦੇ ਵਿੱਚ ਜੀ। ਫਿਰ ਜਾ ਕੇ ਇਹ ਭੇਤ ਖੁੱਲਿਆ ਜੀ ਅੱਗੇ ਜਾ ਕੇ। ਫਿਰ ਉਹਨੇ ਇੱਕ ਗੱਲ ਹੋਰ ਜੀ ਗੁੰਮਰਾਹ ਕੀਤਾ ਜੀ, ਉਹਨੇ ਵੀਡੀਓ ਜਾ ਕੇ ਉਹਨੇ ਨਹਿਰ ਦੇ ਉੱਤੇ ਵੀਡੀਓ ਪਾਈ ਜੀ ਜਿਹੜਾ ਬੰਦਾ ਕਤਲ ਆ ਜੀ, ਉਹ ਕਹਿੰਦਾ ਵੀ ਮੈਂ ਕਹਿੰਦਾ ਮੈਂ ਐਂ ਕਰਕੇ ਵੀ ਮੈਂ ਆਤਮ ਹੱਤਿਆ ਕਰ ਰਿਹਾ, ਇਹ ਤੇ YouTube 'ਤੇ ਪਈ ਹੈ ਜੀ ਵੀਡੀਓ, ਤੁਹਾਨੂੰ ਦੇ ਦਾਂਗੇ ਜੀ। ਉਹ ਕਹਿੰਦਾ ਵੀ ਮੈਨੂੰ ਐਂ ਕਰਕੇ ਵੀ ਮੇਰੇ 'ਤੇ ਇਲਜ਼ਾਮ ਲੱਗ ਰਿਹਾ। ਉੱਥੋਂ ਜਮ੍ਹਾਂ ਕਲੀਅਰ ਹੋ ਗਿਆ, ਪ੍ਰਸ਼ਾਸਨ ਨੂੰ ਵੀ ਹੋ ਗਿਆ ਅਤੇ ਸਭ ਨੂੰ ਕਲੀਅਰ ਹੋ ਗਿਆ ਜੀ ਉੱਥੋਂ ਵੀ ਇਹ ਬੰਦਾ ਕਤਲ ਆ।
ਉਹਨੇ ਇੱਕ ਵੀਡੀਓ ਬਣਾ ਕੇ ਪੁਲਿਸ ਨੂੰ ਵੀ ਭੇਜੀ ਸੀ ਕੁਛ।
ਹਾਂਜੀ ਹਾਂਜੀ ਹਾਂਜੀ, ਉੱਥੋਂ ਹੀ ਸ਼ੱਕ ਹੋਇਆ ਨਾ ਜੀ ਪੁਲਿਸ ਨੇ, ਫਿਰ ਉੱਥੋਂ ਹੀ ਉਹਨਾਂ ਨੂੰ ਸੁਰਾਖ ਮਿਲਿਆ ਜੀ। ਉੱਥੋਂ ਜਾ ਕੇ ਫਿਰ ਸੁਰਾਖ ਮਿਲਣ ਕਰਕੇ ਫਿਰ ਉਹਨਾਂ ਨੂੰ ਕਲੀਅਰ ਹੋ ਗਿਆ ਪ੍ਰਸ਼ਾਸਨ ਨੂੰ ਵੀ ਇਹ ਚੀਜ਼ ਵੀ ਕਤਲ ਇੱਥੇ ਹੀ ਹੈਗਾ ਜੀ।
ਤੇ ਉਹ ਆਮ ਨਾਰਮਲ ਜ਼ਿੰਦਗੀ ਜੀਂਦਾ ਰਿਹਾ, ਆਮ ਆਮ ਵਾਂਗੂ ਵੀ ਆਮ ਹੀ ਤੋਰਾ ਫੇਰਾ ਕਰਦਾ ਪਿੰਡ 'ਚ।
ਨਾਰਮਲ ਜੀ, ਨਾਰਮਲ ਜੀ, ਨਾਰਮਲ, ਕੋਈ ਉਹਦੇ ਕੋਈ ਉਹਦੇ ਮਨ 'ਚ ਇਹ ਨਹੀਂ ਹੈਗਾ ਜੀ ਵੀ ਮੇਰੇ ਤੋਂ ਆਹ ਗੱਲ ਹੋ ਗਈ, ਕੋਈ ਨਾਰਮਲ ਆਮ ਨਾਰਮਲ ਗੱਲ ਸੀਗੀ, ਕੋਈ ਪਤਾ ਹੀ ਨਹੀਂ ਲੱਗ ਰਿਹਾ ਵੀ ਇਹ ਬੰਦਾ ਐਡਾ ਕੰਮ ਕਰ ਸਕਦਾ ਜੀ।
ਉਹਨੇ ਉਹਨੇ ਕੋਈ ਤਿੰਨ ਬੰਦੇ ਮਾਰ ਕੇ, ਬੰਦਾ ਕਤਲ ਕਰਕੇ ਆਮ ਐਂ ਸਧਾਰਨ ਤੌਰ ਤੇ ਤੁਰਿਆ ਰਿਹਾ, ਕਿਸੇ ਨੂੰ ਅਹਿਸਾਸ ਨਹੀਂ ਹੋਣ ਦਿੱਤਾ।
ਬਾਈ ਜੀ ਹੁਣ ਤੁਸੀਂ ਦੇਖੋ, ਹਜੇ ਵੀ ਉਹਦੇ ਮਨ 'ਤੇ ਕੋਈ ਇਹੋ ਜਿਹੀ ਹੈ ਨਹੀਂ ਗੀ ਵੀ ਮੈਂ ਐਡਾ ਵੱਡਾ ਪਾਪ ਕਰਤਾ। ਹਜੇ ਵੀ ਉਹਦੇ ਮਨ 'ਚ ਕੋਈ ਇਹੋ ਜਿਹੀ ਹੈ ਨਹੀਂ ਵੀ ਮੈਥੋਂ ਐਡਾ ਵੱਡਾ ਪਾਪ ਹੋ ਗਿਆ ਵੀ ਇੱਕ ਨਗਰ ਦਾ ਮੈਂ ਦੀਵਾ ਗੁੱਲ ਕਰਤਾ, ਠੀਕ ਆ ਨਾ ਜੀ। ਉਹ ਕੋਈ ਉਹਦੇ ਮਨ 'ਤੇ ਕੋਈ ਉਹ ਨਹੀਂ ਹੈਗਾ, ਉਹਨੂੰ ਕੋਈ ਇਹ ਨਹੀਂ ਹੈਗਾ ਵੀ ਪਛਤਾਵਾ ਨਹੀਂ ਹੈਗਾ। ਅਸੀਂ ਕੱਲ੍ਹ ਡੀ ਐਸ ਪੀ ਸਾਹਿਬ ਨੂੰ ਮਿਲੇ ਸੀਗੇ ਜੀ, ਕੋਈ ਉਹਦੇ ਮਨ 'ਤੇ ਕੋਈ ਐਸੀ ਗੱਲ ਹੀ ਨਹੀਂ ਹੈਗੀ ਵੀ ਪਛਤਾਵਾ ਨਹੀਂ ਜੀ ਉਹਨੂੰ।
ਕਹਿੰਦੇ ਜਦੋਂ ਡੈੱਡ ਬੋਡੀਆਂ ਲੱਭੀਆਂ ਤੇ ਉਹਨਾਂ ਦੇ ਨਿਸ਼ਾਨ ਵੀ ਸੀਗੇ।
ਹਾਂ ਸਰ, ਉਹ ਪਤਾ ਕੀ ਆ ਸਰ, ਦੇਖੋ ਆਪਾਂ ਸਾਰੇ ਲੋਕਾਂ ਦੇ ਵਿੱਚ ਵਿਚਰਨ ਵਾਲੇ ਹਾਂ, ਸਮਾਜ 'ਚ ਵਿਚਰਦੇ ਹਾਂ। ਤੁਸੀਂ ਇੱਕ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ ਵੀ ਮੈਂ ਆ ਜੀ, ਮੈਂ ਇੱਥੇ ਤਿੰਨ ਬੱਚਿਆਂ ਨੂੰ ਨਹੀਂ ਉਹ ਕਰ ਸਕਦਾ ਇਕੱਲਾ ਬੰਦਾ। ਉਹ ਤਾਂ ਬਾਈ ਬਾਈ ਚੌਵੀ ਚੌਵੀ ਸਾਲ ਦੇ ਨੌਜਵਾਨ ਸੀਗੇ, ਪੰਜਾਹ ਸਾਲ ਦੀ ਉਹ ਲੇਡੀ ਤੀ ਜਿਹਦਾ ਕਤਲ ਹੋਇਆ ਜੀ। ਇਹ ਤਾਂ ਹੋ ਹੀ ਨਹੀਂ ਸਕਦਾ ਵੀ ਇੱਕ ਬੰਦਾ ਇਕੱਲਾ ਕਿਵੇਂ ਕਤਲ ਕਰ ਦੂ ਜੀ। ਉਹਨਾਂ ਦੇ ਸਿਰ ਦੇ ਉੱਤੇ ਇੱਥੇ ਨਿਸ਼ਾਨ ਸੀ ਜੀ। ਪ੍ਰਸ਼ਾਸਨ ਤਾਂ ਦੇਖੋ ਕਹਿ ਰਿਹਾ ਵੀ ਧੱਕਾ ਡਿੱਗਣ ਕਰਕੇ ਵੀ ਉਹਦੇ ਜ਼ਖਮ ਹੋਇਆ ਵੀ ਇੱਥੇ। ਹਾਂ, ਇਹ ਤਾਂ ਦੇਖੋ ਆਪਾਂ ਸਾਰਿਆਂ ਨੂੰ ਕਲੀਅਰ ਹੀ ਆ ਵੀ ਐਦਾਂ ਤਾਂ ਹੋ ਹੀ ਨਹੀਂ ਸਕਦਾ, ਜਦੋਂ ਪਾਣੀ 'ਚ ਡਿੱਗੂ ਤਾਂ ਸੱਟ ਥੋੜ੍ਹੀ ਵੱਜੂਗੀ, ਠੀਕ ਹੈ ਨਾ ਜੀ, ਰਗੜ ਵੱਜੂ ਵੱਧ ਤੋਂ ਵੱਧ ਜੀ। ਆਪਾਂ ਇਹ ਮੰਨ ਸਕਦੇ ਹਾਂ ਵੀ ਜਦੋਂ ਜਾਊਗਾ ਤਾਂ ਰਗੜ ਵੱਜ ਸਕਦੀ। ਉਹ ਤਾਂ ਗਹਿਰੇ ਜ਼ਖਮ ਸੀ ਜੀ, ਉਹ ਤਾਂ ਐਦਾਂ ਲੱਗਦਾ ਜੀ ਵੀ ਕਿਸੇ ਤੇਜ਼ ਧਾਰ ਹਥਿਆਰ ਨਾਲ ਉਹਨਾਂ 'ਤੇ ਵਾਰ ਕੀਤਾ ਪਿਆ। ਅਤੇ ਦੂਸਰੀ ਗੱਲ ਇਹ ਆ ਵੀ ਇਕੱਲਾ ਬੰਦਾ ਇਹਦਾ ਕੰਮ ਤਾਂ ਹੈ ਹੀ ਨਹੀਂ ਜੀ ਇਹ। ਆਪਾਂ ਸਾਰਿਆਂ ਨੂੰ ਪਤਾ ਜੀ, ਆਮ ਨੋਰਮਲ ਬੰਦਾ ਵੀ ਦੱਸ ਸਕਦਾ ਵੀ ਇਹ ਤਿੰਨ ਬੰਦਿਆਂ ਦਾ ਕਤਲ ਇੱਕ ਬੰਦਾ ਕਿਵੇਂ ਕਰ ਸਕਦਾ ਜੀ। ਇਹਦੇ ਵਿੱਚ ਤਾਂ ਕੋਈ ਵੱਡਾ ਇਹਨਾਂ ਦੇ ਨਾਲ ਗੈਂਗਸਟਰ ਜੁੜਿਆ ਪਿਆ। ਇਹ ਤਾਂ ਕੋਈ ਜਿਵੇਂ ਆਪਾਂ ਕਹੀਏ ਕੋਈ ਫਰੌਤੀ ਦੇ ਕੇ, ਸਾਨੂੰ ਤਾਂ ਸ਼ੱਕ ਪੈਂਦਾ ਵੀ ਕੋਈ ਵੱਡੀ ਫਰੌਤੀ ਦੇ ਕੇ ਇਹਨਾਂ ਨੇ ਕੰਮ ਕੀਤਾ ਪਿਆ ਜੀ ਇਹ।
ਇਹ ਸਾਰਾ ਕੀ ਲਾਲਚ ਨੂੰ, ਪੈਸੇ ਦੇ ਲਾਲਚ ਨੂੰ ਲੈ ਕੇ ਹੋਇਆ ਸਾਰਾ ਕੁਝ?
ਹਾਂ ਸਰ, ਹਾਂ, ਇਹਨਾਂ ਦਾ ਕੋਈ ਦੇਣ ਲੈਣ ਜਿਹੜਾ ਪੰਚਾਇਤ ਦੇ ਵਿੱਚ ਅੱਜ ਵੀ ਸਾਡੀ ਸੁਬਾਹ ਗੱਲ ਹੋਈ ਸੀ, ਐਸ ਐਚ ਓ ਸਾਹਿਬ ਆਏ ਸੀਗੇ, ਸਾਡੇ ਨਗਰ ਦੇ ਸਾਰੇ ਮੋਹਤਬਾਰ ਬੰਦੇ ਇੱਥੇ ਸੀਗੇ। ਜਿਹੜਾ ਨਿਗਾਹ ਦੇ ਵਿੱਚ ਆਇਆ ਅਠਾਰਾਂ ਤੋਂ ਵੀਹ ਲੱਖ ਰੁਪਏ ਤਾਂ ਕਲੀਅਰ ਹੀ ਆ ਵੀ ਜਿਹੜਾ ਆਇਆ ਗਾ ਉਹਨਾਂ ਤੋਂ ਲੈਣੇ ਸੀ ਜੀ ਇਹਨਾਂ ਤੋਂ।
ਜਿਹੜਾ ਇਹਨਾਂ ਦੇ ਘਰੇ ਆਉਂਦਾ ਸੀ, ਵਿਸ਼ਵਾਸ ਪਾਤਰ ਸੀ, ਤੁਸੀਂ ਦੁੱਧ ਹੀ ਕਹਿੰਦੇ ਹੋ, ਤੇ ਉਹ ਤੋਂ ਇਸ ਪਰਿਵਾਰ ਨੇ ਲੈਣੇ ਸੀ।
ਹਾਂਜੀ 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 ਹਾਂ, ਅਠਾਰਾਂ ਲੱਖ ਰੁਪਏ ਦੱਸ ਰਿਹਾ ਜੀ ਇਹਨਾਂ ਦੇ ਦੱਸਣ ਦੇ ਮੁਤਾਬਕ। ਉਹ ਇਹਨਾਂ ਦੇ ਪਰਿਵਾਰ ਜਿਹੜਾ ਉਹਦਾ ਪੇਕਾ ਪਰਿਵਾਰ ਆ ਜੀ ਕੁੜੀ ਦਾ, ਉਹ ਅਠਾਰਾਂ ਲੱਖ ਰੁਪਏ ਦਾ ਉਹ ਇਹਨਾਂ ਨੇ ਬੇਟੀ ਦਾ ਕਹਿੰਦੇ ਵਿਆਹ ਕਰਨਾ ਸੀਗਾ, ਉਹਦੇ ਕਰਕੇ ਉਹ ਮੰਗ ਰਹੇ ਸੀ ਪੈਸੇ।
ਉਹਦੇ ਕਰਕੇ ਇਹਨਾਂ ਦੇ ਉਹਦੇ ਮਨ ਦੇ ਵਿੱਚ ਇਹ ਚੀਜ਼ ਕਿਤੇ ਹੋ ਗਿਆ ਵੀ ਆਪਾਂ ਤੋਂ ਪੈਸੇ ਵਾਪਸ ਲੈਣਗੇ ਇਹ, ਇਹ ਚੀਜ਼ ਹੋ ਗਈ ਜੀ। ਦੂਸਰੀ ਗੱਲ, ਇੱਕ ਇਹਨਾਂ ਨੇ ਜ਼ਮੀਨ ਵੇਚੀ ਸੀ ਜਾਂ ਪਿੱਛੇ ਜੇ ਸੰਘੇੜਿਆਂ ਨੂੰ, ਉਹ ਜ਼ਮੀਨ ਤਾਂ ਕੀਤੀ ਸੀ ਗਹਿਣੇ ਜੀ ਇਹਨਾਂ ਨੇ, ਉਹ ਰਜਿਸਟਰੀ ਕਰਵਾਤੀ ਬੈ ਦੀ ਜੀ ਉਹਨਾਂ ਨੂੰ ਬੰਦਿਆਂ ਨੂੰ। ਅਤੇ ਜਦੋਂ ਇਹ ਵਿਚਾਰੀ ਲੇਡੀ ਜਦੋਂ ਉੱਥੋਂ ਠੇਕਾ ਲੈਣ ਗਈ, ਉਹ ਕਹਿੰਦੇ ਵੀ ਐਂ ਕਰਕੇ ਵੀ ਇਹ ਤਾਂ ਅਸੀਂ ਤਾਂ ਬੈ ਲੈਤੀ ਹੈਗੀ। ਉੱਥੋਂ ਜ਼ਿਆਦਾ ਇਹਨਾਂ ਦਾ ਪੈਂਦਾ ਪੈਂਦਾ ਉੱਥੋਂ ਜ਼ਿਆਦਾ ਗੱਲ ਵੱਧ ਗਈ ਜੀ ਇਹਨਾਂ ਦੀ। ਉਹਨੇ ਮਨ ਦੇ ਵਿੱਚ ਰੱਖੀ, ਉਹ ਚਲੋ ਸਿੱਧੇ ਸਾਦੇ ਬੰਦੇ ਤੇ ਉਹਨਾਂ ਨੇ ਮਨ 'ਚ ਇਹ ਲਾਈ ਨਹੀਂ, ਉਹ ਵਿਸ਼ਵਾਸ ਫੇਰ ਵੀ ਰੱਖੀ ਰੱਖਿਆ ਇਹਨਾਂ ਤੇ। ਇਸ ਕਰਕੇ ਇਹਨਾਂ ਨੇ ਉਹਨੇ ਪਹਿਲਾਂ ਹੀ ਗੇਮ ਬਣਾ ਲਈ ਸੀ ਜੀ ਇਹ ਚੀਜ਼ ਵੀ ਮੈਂ ਇਦਾਂ ਕਰਨਾਗਾ ਜੀ।
ਵਿ- ਵਿਸ਼ਵਾਸ ਕਰਨਾ ਇੱਕ ਕਿਸੇ ਇੱਕ ਸ਼ਖਸ ਤੇ ਅੰਨਾ ਵਿਸ਼ਵਾਸ ਕਰਨਾ ਇਹ ਪਰਿਵਾਰ ਨੂੰ ਮਹਿੰਗਾ ਪਿਆ।
ਹਾਂਜੀ, ਇਹ ਤਾਂ ਹੈਗਾ ਹੀ ਆ ਸਾਰਾ, ਤਿੰਨ ਜਾਨਾਂ ਚਲੀਆਂ ਗਈਆਂ, ਆਪਦੀ ਜ਼ਿੰਦਗੀ ਤੋਂ ਚਲੇ ਗਏ, ਸਾਰਾ ਘਰ ਬਾਰ ਬਰਬਾਦ ਹੋ ਗਿਆ, ਜਿੰਦਾ ਲੱਗ ਗਿਆ ਜੀ ਘਰ ਨੂੰ। ਜਿਹੜਾ ਉਹਦਾ ਮਾਂ ਪਿਓ ਉਹ ਤੜਫ ਰਿਹਾ ਜੀ ਇੱਥੇ, ਸਾਡਾ ਨਗਰ ਤੜਫ ਰਿਹਾ ਇਕੱਲਾ ਇਕੱਲਾ। ਸਾਡੇ ਘਰ ਦੇ ਵਿੱਚ ਤਿੰਨ ਦਿਨ ਹੋ ਗਏ ਜੀ ਰੋਟੀ ਨਹੀਂ ਪੱਕੀ ਕਿਸੇ ਘਰ 'ਚ, ਐਡਾ ਵੱਡਾ ਜ਼ੁਲਮ ਹੋਇਆ ਇਹ। ਇਹ ਤਾਂ ਵਿਸ਼ਵਾਸ ਹੁਣ ਕਿਹਤੇ ਕਰੂਗਾ ਜੀ ਕੋਈ? ਇਹਦਾ ਮਤਲਬ ਤਾਂ ਇਹ ਆ ਵੀ ਹੁਣ ਵਿਸ਼ਵਾਸ ਕਰਨੋਂ ਹਟ ਜਾਣਗੇ ਲੋਕ ਇੱਕ ਦੂਜੇ ਤੋਂ ਜੀ, ਠੀਕ ਹੈ ਨਾ ਜੀ।
ਜਿਹੜੇ ਪਰਿਵਾਰ ਦੇ ਅ, ਦੋ ਬੱਚਿਆਂ ਦੀ ਵੀ ਮੌਤ ਹੋਈ ਹੈ, ਉਹਦੀ ਮੰਮੀ ਦੀ ਮੌਤ ਹੋਈ ਹੈ ਨਾਲ, ਜਿਹੜੇ ਦੋਨੇ ਬੱਚੇ ਕੁਆਰੇ ਸੀ ਉਹ?
ਹਾਂਜੀ ਸਰ, ਹਾਂਜੀ।
ਕਿੰਨੀ ਕਿੰਨੀ ਕੁ ਉਮਰ ਸੀ ਉਹਨਾਂ ਦੀ?
ਇਹ ਕੁੜੀ ਦੀ ਜਿਹੜੀ ਬੇਟੀ ਦੀ ਸੀ ਉਮਰ ਚੌਵੀ ਕੁ ਸਾਲ ਦੀ ਲਗਭਗ ਦੱਸਦੇ ਆ, ਬੇਟਾ ਹੈਗਾ ਜੀ ਸਾਢੇ ਕੁ ਵੀਹ ਸਾਲ ਦਾ ਜੀ ਲਗਭਗ, ਨੌਜਵਾਨ ਸੀ, ਜਾਣੀ ਵਿਆਹ ਦੇ ਕਾਬਲ ਸੀ ਜੀ ਬੱਚੇ।
ਕੁੜੀ ਬ- ਕੁੜੀ ਦਾ ਵਿਆਹ ਰੱਖਿਆ ਹੋਇਆ ਸੀ, ਮੰਗੀ ਮੁੰਗੀ ਸੀ?
ਨਹੀਂ, ਤਿਆਰੀ ਕਰ ਰਹੇ ਸੀ ਜੀ ਉਹ। ਹਾਂਜੀ, ਪ੍ਰੋਪਰ ਤਾਂ ਨਹੀਂ ਮੈਨੂੰ ਪਤਾ ਹੈਗਾ ਵੀ ਵੈਸੇ ਤਿਆਰੀ ਹੋ ਰਹੀ ਸੀ ਵਿਆਹ ਦੀ ਉਹਦੀ, ਕਹਿ ਰਹੇ ਸੀਗੇ ਜਿਹੜੀ ਗੱਲ ਸਾਡੇ ਪੰਚਾਇਤ ਚੱਲਦੀ ਵੀ ਉਹਦੇ ਵਿਆਹ ਕਰਨਾ ਸੀਗਾ ਜੀ। ਹਾਂਜੀ
ਜ- ਜਿਵੇਂ ਜਿਵੇਂ ਤੁਹਾਡੇ ਨਗਰ ਨੇ ਐਡਾ ਸਟੈਂਡ ਲਿਆ, ਜਿਵੇਂ ਕਹਿ ਦਿੰਦੇ ਵੀ ਕਿਸੇ ਦੇ ਪਿੱਛੇ ਅੱਜ ਕੱਲ੍ਹ ਕੋਈ ਨਹੀਂ ਖੜਦਾ, ਪਰ ਇਹ ਵੀ ਇੱਕ ਤੁਸੀਂ ਇੱਕ ਐਗਜ਼ਾਮਪਲ ਸੈੱਟ ਕੀਤੀ ਆ ਹੋਰਾਂ ਲਈ, ਹਨਾ?
ਸਰ, ਪਤਾ ਕੀ ਆ, ਸਾਡੇ ਪਹਿਲਾਂ ਡੇਢ ਸਾਲ ਪਹਿਲਾਂ ਇੱਕ ਘਟਨਾ ਘਟੀ ਆ ਇੱਥੇ, ਪਹਿਲਾਂ ਵੀ ਦੋ ਕਤਲ ਹੋਏ ਨੇ ਸਾਡੇ। ਪਤਾ ਕੀ ਹੈ ਜੇ ਜੇ ਕਿਤੇ ਉਸ ਟਾਈਮ ਹੀ ਇਸ ਚੀਜ਼ ਨੂੰ ਨੱਥ ਪੈ ਜਾਂਦੀ, ਸ਼ਾਇਦ ਅੱਜ ਇਹ ਜਿ- ਜਿਉਂਦੇ ਹੁੰਦੇ ਇਹ ਬੰਦੇ। ਜਿਹੜੇ ਤਿੰਨ ਕਤਲ ਹੋਏ ਨੇ ਨਾ, ਅੱਜ ਇਹ ਇਹਨਾਂ ਦੀ ਜਾਨ ਸ਼ਾਇਦ ਅੱਜ ਆਪਣੇ ਵਿੱਚ ਇਹ ਮੌਜੂਦ ਹੁੰਦੇ। ਉਦੋਂ ਢਿੱਲ ਰਹਿ ਗਈ ਸਾਡੇ ਨਗਰ ਤੋਂ, ਜਿਵੇਂ ਮਰਜ਼ੀ ਲਾ ਲਓ ਜੀ। ਤੇ ਜੇ ਅੱਜ ਅਸੀਂ ਇਹ ਸਟਰੋਂਗ, ਇਹ ਤਾਂ ਚਲੋ ਵਾਪਸ ਆਉਣੇ ਨਹੀਂ, ਤਾਂ ਤਿੰਨ ਜੀ ਚਲੇ ਗਏ ਤਾਂ ਨਾ ਦੁਨੀਆ ਤੇ ਵਾਪਸ ਆਉਣੇ ਆ ਜੀ। ਪਰ ਅਸੀਂ ਸਾਡਾ ਨਗਰ ਇਹ ਚੀਜ਼ ਕਹਿ ਰਿਹਾ ਵੀ ਗਾਹਾਂ ਤੋਂ ਨਾ ਇਹ ਚੀਜ਼ ਸਾਡੇ ਨਗਰ ਦੇ ਵਿੱਚੋਂ ਸਾਡਾ ਨਾਂ ਬਦਨਾਮ ਹੋ ਗਿਆ, ਜਿਹੜਾ ਸਾਡਾ ਗੁਰੂਆਂ ਪੀਰਾਂ ਦੀ ਇਤਿਹਾਸਕ ਧਰਤੀ ਹੈ ਜੀ, ਸਾਡੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ ਜੀ ਸਾਡਾ ਨਗਰ ਸਿੱਖ। ਪਰ ਸਾਡਾ ਸਿੱਖ ਦੇ ਵਿੱਚ ਐਡਾ ਕਲੰਕ ਲੱਗ ਗਿਆ ਜੀ ਸਾਨੂੰ, ਇਹ ਅਸੀਂ ਸਦੀਆਂ ਤੱਕ ਨਹੀਂ ਧੋ ਸਕਦੇ, ਜਿਹੜਾ ਐਡਾ ਵੱਡਾ ਇਹ ਜ਼ੁਲਮ ਹੋਇਆ ਜੀ।
ਇਸ ਪਰਿਵਾਰ ਦੇ ਵਿੱਚ ਇਹ ਤਿੰਨੇ ਜੀ ਸੀ, ਕੋਈ ਹੋਰ ਬਜ਼ੁਰਗ ਵੀ ਸੀਗਾ ਕੋਈ ਇਹਨਾਂ ਦਾ? ਇਹਨਾਂ ਦਾ ਫਾਦਰ ਸਾਹਿਬ ਹੈ ਨਹੀਂ ਸੀ ਬੱਚਿਆਂ ਦਾ?
ਇਹਨਾਂ ਦੀ ਡੈਥ ਹੋ ਗਈ ਸੀ ਪਹਿਲਾਂ, ਕਾਫੀ ਟਾਈਮ ਪਹਿਲਾਂ, ਤੇਰਾਂ ਚੌਦਾਂ ਸਾਲ ਹੋ ਗਏ ਉਹਨਾਂ ਦੀ ਡੈਥ ਹੋਈ ਵੀ ਸੀ। ਇਹ ਤਿੰਨੇ ਦੋ ਮਾਵਾਂ ਧੀਆਂ ਤੇ ਇੱਕ ਬੇਟਾ ਸੀਗਾ ਜੀ। ਇਹਨਾਂ ਦਾ ਜਿਹੜਾ ਸਹੁਰਾ ਪਰਿਵਾਰ ਸੀ ਉਹ ਅਲੱਗ ਰਹਿੰਦੇ ਆ ਜੀ, ਉਹ ਉਹ ਉਹਨਾਂ ਦਾ ਕ- ਮਕਾਨ ਅਲੱਗ ਆ ਥੋੜ੍ਹਾ ਅੱਗੇ ਜਾ ਕੇ ਆ ਜੀ। ਹਾਂਜੀ,
ਜਿਹੜੇ ਬੰਦੇ ਨੇ ਘਟਨਾ ਨੂੰ ਅੰਜਾਮ ਦਿੱਤਾ ਹੈ, ਉਸ ਦੀ ਉਮਰ ਕਿੰਨੀ ਕੁ ਹੈ?
ਉਹਦੀ ਉਮਰ ਹੋਊਗੀ ਜੀ ਪੰਜਾਹ ਦੇ ਲਗਭਗ ਤਾਂ ਹੋਊ ਜੀ, ਪੰਜਾਹ ਕੁ ਸਾਲ ਦੀ ਹੋਊਗੀ ਜੀ।
ਉਹਦੇ ਆਪਦੇ ਬੱਚੇ ਕਿੰਨੇ ਆ?
ਉਹਦੇ ਇੱਕ ਬੇਟਾ ਗਾ ਜੀ, ਹਾਂ, ਉਹਦਾ ਇੱਕ ਬੇਟਾ ਹੀ ਆ ਜੀ, ਉਹ ਦੂਸਰੇ ਗਵਾੜ ਦੇ ਵਿੱਚ ਰਹਿੰਦਾ ਜੀ, ਉਹ ਇੱਥੋਂ ਪਿੰਡ ਦਾ ਇਸੇ ਦਾ ਹੀ ਆ ਜੀ।
ਹੈ ਇਸੇ ਪਿੰਡ ਦਾ ਹੀ? ਉਹਦਾ ਕਾਰੋਬਾਰ, ਮੇਨ ਕਾਰੋਬਾਰ ਕੀ ਸੀ ਉਹਦਾ?
ਮੇਨ ਕੁਛ ਨਹੀਂ ਜੀ ਕਾਰੋਬਾਰ ਉਹਦਾ, ਠੱਗੀਆਂ ਮਾਰਨਾ ਕੰਮ ਸੀਗਾ ਜੀ, ਗੁੰਮਰਾਹ ਕਰਨਾ ਸੀ ਜੀ ਲੋਕਾਂ ਨੂੰ। ਚਲੋ ਤੁਹਾਨੂੰ ਪਤਾ ਹੀ ਆ, ਇੱਕ ਕਿੱਲਾ ਵਾਹਣ ਦਾ ਦੱਸਦੇ ਆ ਜੀ ਉਹ ਬੰਦੇ ਲਵੇ, ਉਹਨੇ ਪੰਜਾਹ ਲੱਖ ਰੁਪਇਆ ਕੋਠੀ 'ਤੇ ਲਾਇਆ ਜੀ, ਤੀਹ ਲੱਖ ਰੁਪਇਆ ਹੁਣ ਮੁੰਡਾ ਬਾਹਰ ਭੇਜਣਾ ਸੀ ਉਹ 'ਤੇ ਲਾਇਆ ਸੀਗਾ ਜੀ। ਹੁਣ ਗੱਡੀ ਲੈ ਕੇ ਆਇਆ ਸੀ ਨਵੀਂ ਦਸ ਬਾਰਾਂ ਲੱਖ ਦੀ ਜੀ ਉਹ। ਹੁਣ ਤੁਸੀਂ ਇੱਕ ਹਿਸਾਬ ਲਾ ਲਓ ਜੀ ਵੀ ਇੱਕ ਕਿੱਲੇ ਵਾਲਾ ਲੈ ਲਿਆ, ਵਾਹਣ ਵੀ ਲੈਤਾ ਜੀ, ਹੋਰ ਵੀ ਬਹੁਤ ਕੁਛ ਨਿਕਲੂਗਾ ਜੀ। ਪਰ ਤੁਸੀਂ ਇੱਕ ਹਿਸਾਬ ਲਾਓ ਜੀ, ਇੱਕ ਕਿੱਲੇ ਵਾਲਾ ਵਾਹਣ ਦਾ ਬੰਦਾ ਪੰਜਾਹ ਲੱਖ ਕੋਠੀ 'ਤੇ ਲਾ ਸਕਦਾ, ਤੀਹ ਲੱਖ ਉਹ 'ਤੇ ਮੁੰਡੇ ਦੇ ਬਾਹਰ ਜਾਣ 'ਤੇ ਲਾ ਸਕਦਾ, ਕਿਵੇਂ ਲਾ ਲੂ ਜੀ? ਇਹ ਤੇ ਮੰਨ ਲਓ ਵੀ ਪੰਜਾਹ ਪੰਜਾਹ ਇੱਧਰ ਦਸ ਦਸ ਕਿੱਲਿਆਂ ਵਾਲੇ ਬੈਠੇ ਨੇਗੇ, ਇਹਨਾਂ ਦਾ ਰੋਟੀ ਮਸਾਂ ਚੁੱਲ੍ਹਾ ਮਸਾਂ ਤਪਦਾ ਜੀ, ਸਾਰੇ ਬੈਠੇ ਨੇਗੇ, ਰੋਟੀ ਮਸਾਂ ਮਿਲਦੀ ਆ ਸ਼ਾਮ ਨੂੰ ਇਹ ਬੰਦਿਆਂ ਨੂੰ। ਕੋਠੀ ਪਾਉਣੀ ਤਾਂ ਬਹੁਤ ਦੂਰ ਦੀ ਗੱਲ ਆ ਜੀ, ਤੀਹ ਲੱਖ ਰੁਪਇਆ ਜਵਾਕਾਂ 'ਤੇ ਲਾਉਣਾ ਤਾਂ ਬਹੁਤ ਦੂਰ ਦੀ ਗੱਲ ਆ। ਇਹ ਤਾਂ ਇੱਥੋਂ ਤਾਂ ਸਿੱਧ ਹੋ ਹੀ ਗਿਆ ਨਾ ਵੀ ਇਹ ਠੱਗੀਆਂ ਦਾ ਕੰਮ ਹੀ ਆ, ਇਹ ਤਾਂ ਸਿੱਧ ਹੋ ਹੀ ਗਿਆ ਜੀ। ਬਸ
ਜਿਹੜੇ ਐਂ ਲੋਕ ਵਿਸ਼ਵਾਸ ਕਰੀ ਬੈਠੇ ਅੱਜ ਵੀ ਅੰਨਾ ਵਿਸ਼ਵਾਸ ਕਰਦੇ ਆ ਲੋਕਾਂ ਤੇ ਇੱਕ ਦੂਜੇ ਤੇ, ਤੁ- ਤੁਸੀਂ ਇੱਕ- ਇੱਕ ਐਸੀ ਘਟਨਾ ਦੇ ਜਿਹੜੇ ਵੀ ਦਾਅਵੇ ਵੀ ਉਸ ਅੱਖਾਂ ਪ੍ਰਤੀ ਦੇਖ ਲਿਆ ਆਪਦੇ, ਉਹਨਾਂ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਜਾਂ ਦੁਨੀਆ 'ਚ ਵਸਦੇ ਲੋਕਾਂ ਨੂੰ ਕੀ ਮੈਸੇਜ ਦੇਣਾ?
ਮੈਂ ਤਾਂ ਇੱਕੋ ਹੀ ਗੱਲ ਕਹੂੰਗਾ, ਪਹਿਲਾਂ ਤਾਂ ਦੇਖੋ ਜੀ ਵਿਸ਼ਵਾਸ ਕਰਨਾ ਜ਼ਰੂਰੀ ਆ, ਵਿਸ਼ਵਾਸ ਤੋਂ ਬਿਨਾਂ ਤਾਂ ਨਹੀਂ ਦੇਖੋ ਦੁਨੀਆ ਚੱਲਦੀ ਜੀ। ਜਿਹੜੀ ਧਰਤੀ ਆ ਇਹ ਵਿਸ਼ਵਾਸ 'ਤੇ ਖੜ੍ਹੀ ਆ ਜੀ। ਪਰ ਵਿਸ਼ਵਾਸ ਇੱਕ ਗੱਲ ਮੈਂ ਇਹ ਕਹਿਣਾ ਵੀ ਆਪਣਿਆਂ ਤੋਂ ਕਦੇ ਨਾ ਦੂਰ ਹੋਵੋ, ਜਿਹੜੇ ਆਪਦੇ ਨੇ, ਜਿਵੇਂ ਸਿਆਣੇ ਨਹੀਂ ਕਹਿੰਦੇ ਹੁੰਦੇ, ਕਹਿੰਦੇ ਆਪਣਾ ਮਾਰੂ ਤਾਂ ਸਾਵੇਂ ਸਿੱਟੂਗਾ, ਆਪਣਿਆਂ ਤੋਂ ਕਦੇ ਨਾ ਦੂਰ ਹੋ। ਜਦੋਂ ਤੁਸੀਂ ਆਪਣਿਆਂ ਤੋਂ ਦੂਰ ਹੋ ਗਏ ਨਾ, ਉਦੋਂ ਤੁਸੀਂ ਸ਼ਿਕਾਰ ਹੋਵੋਗੇ ਕਿਸੇ ਚੀਜ਼ ਦਾ। ਮੈਂ ਤਾਂ ਬੇਨਤੀ ਇੱਕੋ ਹੀ ਕਰੂੰਗਾ ਸਾਰੇ ਨਗਰ ਨੂੰ, ਸਾਰੇ ਪੰਜਾਬ ਨੂੰ, ਪੂਰੀ ਦੁਨੀਆ ਨੂੰ, ਕਦੇ ਵੀ ਤੁਸੀਂ ਤੁਹਾਡੇ ਲੱਖ ਮਤਭੇਦ ਹੋਣਗੇ, ਆਪਦੇ ਮਾਂ ਪਿਓ ਨਾਲ ਹੋਣਗੇ, ਆਪਦੇ ਭਰਾਵਾਂ ਨਾਲ ਹੋਣਗੇ, ਪਰ ਉਹਦੇ 'ਚ ਉਹ ਤੋਂ ਦੂਰ ਨਾ ਹੋਵੋ, ਤਾਂ ਕਿ ਜੋ ਇਹੋ ਜਿਹੇ ਲੋਕ ਨੇ ਤੁਹਾਡਾ ਫਾਇਦਾ ਲੈ ਸਕਣ।
ਨਹੀਂ, ਇਹਦਾ, ਅਮ, ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਕਿ ਦੁਨੀਆ ਬਾਲਿਆ ਸਾਰੀ ਠੱਗੋ ਠੱਗ ਹੋ ਜੂਗੀ। ਉਹ ਕਹਿੰਦੇ ਗੁਰੂ ਸਾਹਿਬ ਜੀ ਦੁਨੀਆ ਸਾਰੀ ਠੱਗੋ ਠੱਗ ਹੋ ਜੂ, ਠੱਗਿਆ ਕਿਹੜਾ ਜਾਊਗਾ? ਜਿਹੜਾ ਤਿਜ ਗਿਆ।
ਭੇਜ ਗਿਆ ਜੀ। ਹਾਂਜੀ, ਉਹੀ ਗੱਲ ਨਾ ਸਰ, ਉਹੀ ਮੈਂ ਕਹਿ ਰਿਹਾ, ਮੈਂ ਤਾਂ ਇੱਕੋ ਹੀ ਗੱਲ ਬਾਰ-ਬਾਰ ਇਹੀ ਕਹਿ ਰਿਹਾ ਵੀ ਆਪਣਿਆਂ 'ਤੇ ਵਿਸ਼ਵਾਸ ਰੱਖੋ। ਤੇ ਜਣਾ ਚਲੋ ਕੰਮ ਤਾਂ ਵਿਸ਼ਵਾਸ 'ਤੇ ਹੀ ਹੁੰਦੇ ਆ ਜੀ, ਆਪਣੀ ਦੁਨੀਆਂਦਾਰੀ ਇੱਕ ਸਰਕਲ ਆ ਜਿਹੜਾ ਵਿਸ਼ਵਾਸ 'ਤੇ ਸਿਰ 'ਤੇ ਹੀ ਘੁੰਮਦਾ ਜੀ। ਪਰ ਮੈਂ ਬੇਨਤੀ ਇੱਕੋ ਹੀ ਕਰਦਾ ਵਾਰ-ਵਾਰ ਵੀ ਆਪਣੇ ਜਿਹੜੇ ਆਪਣੀਆਂ ਆਪਣਾ ਖੂਨ ਆ ਉਹਦੇ ਨਾਲ ਲੱਖ ਮਤਭੇਦ ਹੋ ਸਕਦੇ ਆ ਆਪਣੇ, ਪਰ ਉਹਨਾਂ ਤੋਂ ਦੂਰ ਨਾ ਕਦੇ ਵੀ ਜਾਓ। ਉਹਨਾਂ ਦੇ ਨਾਲ ਆਪਣੇ ਬੱਚਿਆਂ ਦਾ, ਆਪਣੇ ਬੱਚਿਆਂ ਦੇ ਉੱਤੇ ਆਪਦੇ ਉਹਦੇ ਦਾਦਾ ਦਾਦੀ ਦਾ, ਉਹਦੇ ਚਾਚਾ ਤਾਇਆਂ ਦਾ ਉਹ ਤੋਂ ਡਰ ਰੱਖਣਾ ਜ਼ਰੂਰੀ ਆ ਜੀ। ਜੇ ਆਪਾਂ ਇਹ ਚੀਜ਼ਾਂ ਜੇ ਅੱਜ ਛੱਡਤੀਆਂ ਤਾਂ ਆਪਾਂ ਅੱਜ ਆਹ ਚੀਜ਼ਾਂ ਨੂੰ।
ਜਿਹੜੀ ਹੁਣ ਐਫ ਆਈ ਆਰ ਦਰਜ ਹੋਈ ਆ, ਉਹ ਕਿਹਦੇ ਬਿਆਨਾਂ ਤੇ ਹੋਈ ਆ?
ਇਹ ਸਰ ਜਿਹੜੇ ਉਹਦਾ ਭਰਾ ਗਾ, ਜਿਹੜੀ ਲੇਡੀਜ਼ ਡੈਥ ਹੋਈ ਆ, ਤੇ ਉਹਨਾਂ ਦੇ ਉਹਦੇ ਭਰਾ ਦੇ ਤੌਰ ਤੇ ਹੋਈ ਆ ਜੀ। ਤੇ ਇੱਕ ਆਪਣਾ ਬੰਦਾ ਇੱਥੋਂ ਆ ਜੀ, ਆਪਣੇ ਲੋਕਲ, ਇਹਨਾਂ ਦਾ ਸਕਿਆਂ ਚੋਂ ਹੀ ਆ, ਉਹਦੇ ਬਿਆਨਾਂ ਦੇ ਤਹਿਤ ਹੋਈ ਆ ਜੀ।
ਕਿੰਨੇ ਬੰਦਿਆਂ ਦੇ ਨਾਲ ਲਿਖਾਏ ਉਹਨਾਂ ਨੇ?
ਸਰ ਹਜੇ ਤਾਂ ਫਿਲਹਾਲ ਕੁਲਵੰਤ ਸਿੰਘ ਕਾਂਤਾ ਜਿਹੜਾ, ਉਹਦੇ ਨਾਂ ਤੇ ਹੋਈ ਆ। ਅੱਜ ਇੱਥੇ ਐਮ ਐਲ ਏ ਸਾਹਿਬ ਵੀ ਆਏ ਸੀਗੇ ਤੇ ਐਸ ਐਚ ਓ ਸਾਹਿਬ ਵੀ ਆਏ ਤੇ ਪੂਰੇ ਸਾਡੇ ਨਗਰ ਦਾ ਇਕੱਠ ਸੀ, ਸਾਰੇ ਨਗਰ ਦਾ ਇਕੱਠ ਸੀ। ਉਹ ਕਹਿ ਕੇ ਗਏ ਨੇ ਵੀ ਅੱਜ ਉਹਦੇ 'ਚ ਉਹਦੇ ਬੇਟੇ ਦਾ ਤੇ ਉਹਦੀ ਘਰਵਾਲੀ ਦਾ, ਉਹਨਾਂ ਦਾ ਨਾਂ ਪੈ ਕੇ ਤੜਕੇ ਐਫ ਆਰ ਆਈ ਉਹ ਉਹਦੀ ਫੋਟੋ ਕਾਪੀ ਦੇ ਦੇਣਗੇ ਜੀ ਆਪਾਂ ਨੂੰ।
ਕੀ ਅ, ਪਰਿਵਾਰ ਦੇ ਉਹਨਾਂ ਦੇ ਤਿੰਨ ਜੀਆਂ ਦੇ ਹੋ ਗਈ ਹੁਣ?
ਹਾਂਜੀ ਹਾਂਜੀ ਸਰ, ਹਾਂ ਤਿੰਨਾਂ ਦਾ ਹੋਊਗਾ ਹੱਕ ਹੱਕ ਆ ਜੀ ਉਹਨਾਂ ਦਾ ਤਿੰਨਾਂ ਦਾ। ਕਿਉਂਕਿ ਦੇਖੋ ਤੁਸੀਂ ਮੇਰੀ ਗੱਲ ਸੁਣੋ, ਜਦੋਂ ਆਪਾਂ ਨੂੰ ਪਤਾ ਜੀ ਆਪਣੇ ਘਰ ਦੇ ਵਿੱਚ ਸੌ ਰੁਪਈਆ ਆਉਂਦਾ, ਉਹ ਆਪਾਂ ਨੂੰ ਪਤਾ ਤਾਂ ਹੈਗਾ ਹੀ ਆ ਨਾ ਪਰਿਵਾਰ ਨੂੰ ਵੀ ਆਪਾਂ ਕਿੱਥੋਂ ਲੈ ਕੇ ਆ ਰਹੇ ਹਾਂ। ਹੁਣ ਇੱਥੇ ਤਾਂ ਕਰੋੜਾਂ ਦਾ ਕੰਮ ਆ ਨਾ, ਪਰਿਵਾਰ ਨੂੰ ਇਹ ਤਾਂ ਪਤਾ ਹੀ ਆ ਨਾ ਵੀ ਹੁਣ ਸਾਡੇ ਘਰ ਦੇ ਵਿੱਚ ਪੈਸਾ ਕਿੱਥੋਂ ਆ ਰਿਹਾ। ਕਮਾਈ ਤਾਂ ਹੈ ਨਹੀਂ ਕੋਈ, ਇੱਕ ਕਿੱਲਾ ਵਾਹਣ ਦਾ, ਇੱਕ ਕਿੱਲੇ ਦੇ ਵਿੱਚੋਂ ਐਡੀਆਂ ਵੱਡੀਆਂ ਕੋਠੀਆਂ ਪਾਈ ਜਾਂਦਾ, ਉਹ ਤਾਂ ਹੁਣ ਪਰਿਵਾਰ ਨੂੰ ਵੀ ਪਤਾ ਹੀ ਆ ਨਾ ਸਰ।
ਇਹ ਪਲੈਨਿੰਗ ਦੇ ਤਹਿਤ ਮੈਟਰ ਮਰਡਰ ਹੋਇਆ, ਇਹ ਪੂਰੀ ਪਲੈਨਿੰਗ ਨਾਲ ਮਰਡਰ ਕੀਤਾ ਗਿਆ। ਇਹ ਪਰਿਵਾਰ ਦੇ ਤਿੰਨੇ ਮੈਂਬਰਾਂ ਦਾ ਮਰਡਰ ਪਲੈਨਿੰਗ ਨਾਲ ਹੋਇਆ, ਸਾਰੇ ਪਰਿਵਾਰ ਦੀ ਸਹਿਮਤੀ ਨਾਲ। ਉਹਦੇ ਵਿੱਚ ਇਹਦਾ ਬੱਚਾ ਵੀ ਇਨਵੋਲਵ ਹੈ, ਇਹਦੇ ਘਰ ਵਾਲਾ ਵੀ ਇਨਵੋਲਵ ਹੈ, ਸਾਰਾ ਪਰਿਵਾਰ ਇਨਵੋਲਵ ਹੈ। ਲੇਕਿਨ ਐਡਾ ਕਾਰਨਾਮੇ ਨੂੰ ਇਲਜ਼ਾਮ ਦੇਣਾ ਇਕੱਲੇ ਬੰਦੇ ਦਾ ਕੰਮ ਨਹੀਂ ਹੈਗਾ। ਉਹਨੂੰ ਇਹਨਾਂ ਨੂੰ ਇਹ ਪਤਾ ਲੱਗ ਚੁੱਕਿਆ ਸੀਗਾ ਵੀ ਜੇ ਇਹ ਬ- ਜਿਉਂਦੇ ਰਹਿ ਗਏ ਸਾਡੀ ਪੋਲਾਂ ਖੁੱਲਣਗੀਆਂ। ਸਾਰੇ ਪਰਿਵਾਰ ਨੇ ਗੇਮ ਲਾ ਕੇ, ਜਿਵੇਂ ਆਪਾਂ ਪਲਾਨ ਕਰਕੇ ਗੇਮ ਲਾ ਕੇ ਸਾਰਾ ਕੰਮ ਕੀਤਾ ਵੀ ਹਾਂ ਜੇ ਇਹਨਾਂ ਨੂੰ ਖਤਮ ਕੀਤਾ ਜਾਵੇ, ਆਪਣਾ ਸਾਰੀ ਜਿੰਨੇ ਤੋਂ ਲੁੱਟਿਆ ਸਿਸਟਮ ਸਾਰਾ ਦਫਨ ਕਰ ਲਾਂਗੇ। ਇਹਨਾਂ ਨੇ ਜਾਣ ਬੁੱਝ ਕੇ ਇਹ ਪਲਾਨ ਕੀਤੀ ਹੈ ਬਹੁਤ ਤਕੜੀ। ਪੁਲਿਸ ਕੋਈ ਸੁਣਵਾਈ ਨਹੀਂ ਕਰ ਰਹੀ, ਕਿਸਾਨਾਂ ਯੂਨੀਅਨਾਂ ਪਹੁੰਚ ਚੁੱਕੀਆਂ ਨੇ ਸਾਡੀਆਂ, ਸਾਰਾ ਪਿੰਡ ਨੇ ਉਹ ਕੀਤਾ ਹੈਗਾ, ਕੋਈ ਸੁਣਵਾਈ ਨਹੀਂ ਹੋ ਰਹੀ। ਉਹਦੇ ਵਿੱਚ ਸਾਰੇ ਪਰਿਵਾਰ ਇਹਦੇ ਵਿੱਚ ਸ਼ਾਮਲ ਹੈਗਾ, ਲੇਕਿਨ ਉਹ ਇਕੱਲੇ ਬੰਦੇ ਦਾ ਨਾਂ ਪਾ ਰਹੇ ਨੇ ਇਹਦੇ ਵਿੱਚ। ਕਾਰਨ ਕੀ ਹੈ? ਇਕੱਲਾ ਬੰਦਾ ਪੰਜ ਸੱਤ ਕਰੋੜ ਰੁਪਇਆ ਖਾ ਕੇ, ਇੱਕ ਬੰਦਾ ਦੋ ਮਹੀਨੇ ਅੰਦਰ ਲਾਇਆ, ਦੋ ਸਾਲ ਅੰਦਰ ਲਾਇਆ ਆ, ਉਹ ਤਾਂ ਬਾਕੀ ਪਰਿਵਾਰ ਤਾਂ ਵਧੀਆ ਕੋਠੀਆਂ 'ਚ ਗੱਡੀਆਂ 'ਚ ਘੁੰਮਦਾ ਚੰਗੇ।
ਨਹੀਂ, ਉਹ ਮੈਂਬਰ ਸਾਹਿਬ ਕਹਿੰਦੇ ਵੀ ਉਹਨਾਂ ਦਾ ਨਾਮ ਵੀ ਵਿੱਚ ਪਾਤਾ ਪੁਲਿਸ ਪ੍ਰਸ਼ਾਸਨ ਨੇ ਵਿਸ਼ਵਾਸ 'ਚ।
ਨਹੀਂ ਪਾਇਆ ਬਿਲਕੁਲ, ਹਲੇ ਸਾਨੂੰ ਵਿਸ਼ਵਾਸ
ਮੈਂਬਰ ਸਾਹਿਬ, ਦਵਾ- ਤੁਹਾਨੂੰ ਵਿਸ਼ਵਾਸ ਦਵਾ।
ਨਹੀਂ ਸਰ ਪਤਾ ਨਹੀਂ ਸਰ ਪਤਾ ਕੀ ਆ, ਜਿਹੜੀ ਅੱਜ ਪੰਚਾਇਤ ਦੇ ਵਿੱਚ ਗੱਲ ਹੋਈ ਆ, ਨਗਰ ਦੇ ਵਿੱਚ ਹੋਈ ਆ, ਉਹ ਇੱਥੇ ਸਾਰਾ ਕੁਝ ਕਰਕੇ ਗਿਆ।
ਵਿਸ਼ਵਾਸਾਂ ਤਾਂ।
ਕੱਲ੍ਹ ਤੱਕ ਦਾ ਟਾਈਮ ਦਿੱਤਾ ਸਾਨੂੰ ਇਹਨਾਂ ਨੇ ਨਗਰ ਨੂੰ ਜੀ, ਵੀ ਉਸ ਤੋਂ ਬਾਅਦ ਜੋ ਤੁਸੀਂ ਧਰਨਾ ਲਾਉਣਾ ਹੈ, ਜੋ ਵੀ ਕਰਨਾ ਹੋਇਆ ਤੁਸੀਂ ਉਹ ਕਰ ਸਕਦੇ ਹੋ, ਪਰ ਸਾਨੂੰ ਅੱਜ ਦਾ ਟਾਈਮ ਦਿਓ ਵੀ ਇੱਕ ਸੌ ਇੱਕ ਪਰਸੈਂਟ। ਹਲਕਾ ਇੰਚਾਰਜ ਵੀ ਆਇਆ ਸੀ ਇੱਥੇ ਹਰਿੰਦਰ ਸਿੰਘ ਧਾਲੀਵਾਲ, ਉਹ ਵੀ ਵਿਸ਼ਵਾਸ ਦੇ ਕੇ ਗਿਆ। ਤੇ ਦੂਸਰੀ ਗੱਲ ਜਿਹੜਾ ਐਸ ਐਚ ਓ ਸਾਹਿਬ ਨੇ ਉਹ ਵੀ ਤੇ ਐਸ ਐਸ ਪੀ ਸਾਹਿਬ ਨਾਲ ਵੀ ਉਹਨਾਂ ਦੀ ਗੱਲ ਹੋਈ ਹੈਗੀ, ਤੇ ਉਹ ਕਹਿੰਦੇ ਵੀ ਇੱਕ ਸੌ ਇੱਕ ਪਰਸੈਂਟ ਤੁਹਾਨੂੰ ਕੱਲ੍ਹ ਨੂੰ ਐਫ ਆਰ ਆਈ the copy ਮਿਲ ਜੂਗੀ, ਉਹਨਾਂ ਦੇ ਨਾਮ ਆ ਦੋਨਾਂ ਜੀਆਂ ਦੇ ਵਿੱਚ ਪੈ ਜਾਣਗੇ ਜੀ।
ਜਿਹੜਾ ਪਿੰਡਾਂ ਦੇ ਵਿੱਚ ਭਰੱਪਾ ਹੁੰਦਾ ਕਿ ਉਹ ਵੀ ਅ, ਵਿਸ਼ਵਾਸ ਉੱਠ ਜੂ ਲੋਕਾਂ ਦੇ ਇੱਕ ਦੂਜੇ ਦੇ ਤੋਂ?
ਬਿਲਕੁਲ ਉੱਠਿਆ ਪਿਆ ਜੀ, ਬਿਲਕੁਲ ਉੱਠਿਆ ਪਿਆ। ਕਿਸੇ ਨਾਲ ਕਿਸੇ ਨੂੰ ਤੁਰਨ ਦਾ ਨਹੀਂ ਕਰਨਾ, ਕਿਸੇ ਯਕੀਨ ਨਹੀਂ ਕਰਨਾ, ਭਰੋਸਾ ਨਹੀਂ ਕਰਨਾ। ਇਹ ਦੁਨੀਆ ਭਰੋਸੇ ਸਿਰ ਤੇ ਚੱਲ ਰਹੀ ਹੈ ਜੀ। ਇਹ ਆਪਾਂ ਇੱਕ ਦੂਜੇ ਨਾਲ ਕੰਮ ਆਉਂਦੇ ਆਂਗੇ, ਵੇਲੇ ਕਿ ਵੇਲੇ ਸਾਰਿਆਂ ਦਾ ਦੁੱਖ ਸੁੱਖ ਦੇ ਸਾਂਝੇ ਹੁੰਦੇ ਆ। ਇਹਦਾ ਮਤਲਬ ਇਹ ਨਹੀਂ ਜੇ ਕੋਈ ਮਜਬੂਰ ਬੰਦਾ ਕਿਸੇ ਪਾਸੇ ਖੜਦਾ ਹੈਗਾ ਵੀ ਉਹਦਾ ਨਜਾਇਜ਼ ਫਾਇਦਾ ਉਠਾਇਆ ਜਾਵੇ। ਅੱਜ ਘਰ ਦਾ ਦੀਵਾ ਗੁੱਲ ਹੋ ਚੁੱਕਿਆ ਜੀ, ਉਹਨਾਂ ਦਾ ਦੀਵਾ ਗੁੱਲ ਹੋ ਚੁੱਕਾ ਉਹਨਾਂ ਦੇ ਘਰ ਦਾ, ਵੀ ਅੱਜ ਤਿੰਨੇ ਪਰਿਵਾਰ ਦੇ ਮੈਂਬਰ ਖਾਤਮ ਕਰਕੇ ਦੱਸ ਕੀ ਇਹੋ ਜਿਹਾ ਪੈਸੇ ਨੂੰ ਠੱਗੀ ਨੂੰ ਕੀ ਕਰੇਗਾ ਤੂੰ ਜਿਹਦਾ ਘਰ ਪਰਿਵਾਰ ਖਤਮ ਕਰਤਾ ਤੈਂ? ਹੈਂ, ਜਿਹਦੇ ਖਾਤਰ ਆਪਾਂ ਠੱਗੀਆਂ ਮਾਰਦੇ ਆ, ਇਹ ਬੇਈਮਾਨੀਆਂ ਕਰਦੇ ਆ, ਸ਼ਾਇਦ ਆਪਾਂ ਨੂੰ ਰੋਟੀ ਦੇਣਗੇ ਪਰੋਸ ਕੇ ਥਾਲਾਂ 'ਚ? ਆਪਦੇ ਬੱਚਿਆਂ ਖਾਤਰ ਹੀ ਕੀਤੀ ਆ ਉਹ ਵੀ, ਉਹਨੇ ਸਾਰਾ ਨਾਲ ਮਿਲ ਕੇ ਕੀਤਾ ਹੈਗਾ ਜੀ। ਹਾਂ ਹਾਂ, ਇਹ ਤੇ ਹੁਣ ਸਾਰੇ ਇੱਥੇ ਮੌਜੂਦ ਸਵੇਰੇ ਆਪਣੇ ਆਪਣੇ ਬਾੜ ਸਾਹਿਬ ਵੀ ਆਏ ਗਏ ਨੇ ਕੱਲ ਹੈ, ਅੱਜ ਸਵੇਰੇ ਆਪਣੇ ਹਰਿੰਦਰ ਧਾਲੀਵਾਲ ਸਾਹਿਬ ਆਏ ਨੇ, ਆਹ ਕਾਲਾ ਢਿੱਲੋਂ ਸਾਹਿਬ ਆ ਗਏ ਨੇ, ਸਾਰੇ ਆ ਰਹੇ ਨੇ। ਹੁਣ ਆਉਣ ਦਾ ਇੱਥੇ ਕੀ ਫਾਇਦਾ ਸਾਰਿਆਂ ਦਾ? ਜਾਂ ਤਾਂ ਸਾਡੇ ਨਗਰ ਨੂੰ ਇਨਸਾਫ ਮਿਲ ਜੇ। ਹੈ ਬਾਈ ਢਿੱਲੋਂ ਸਾਹਿਬ ਆ ਗਏ ਹੁਣ, ਚਲ ਮੰਨਦੇ ਹਾਂ ਹੱਕ ਬਣਦਾ ਹਰੇਕ ਆਉਂਦਾ ਆਉਣ ਦਾ, ਲੇਕਿਨ ਸਾਡੇ ਨਗਰ ਨੂੰ ਇਨਸਾਫ ਨਹੀਂ ਮਿਲਦਾ ਜਿੰਨਾ ਚਿਰ, ਫਿਰ ਅਸੀਂ ਕੀ ਉਹ ਕਰਾਂਗੇ ਜੀ?
ਜੀ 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 ਐਮਐਲਏ ਸਾਹਿਬ ਪਹੁੰਚੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਐਮਐਲਏ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਦੇਖੋ ਜਿਹੜੀ ਇੱਕ ਘਟਨਾ ਘਟੀ ਹੈ, ਬਹੁਤ ਮੰਦਭਾਗੀ ਹੈ ਪਿੰਡ ਦੇ ਵਿੱਚ?
ਹਾਂ, ਬੜੀ ਸਭ ਨੂੰ ਸ- ਪਤਾ ਹੀ ਹੈ ਵੀ ਬੜੀ ਮੰਦਭਾਗੀ ਘਟਨਾ, ਬਹੁਤ ਜਿਹੜਾ ਉਹਨੇ ਬੜਾ ਕਹਿਰ ਕੀਤਾ ਹੈ। ਤੇ ਅੱਜ ਮੈਂ ਤਾਂ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ ਇੱਥੇ ਆਇਆ ਤੇ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਸਾਰੇ, ਸਾਡੀ ਪਾਰਟੀ ਪਰਿਵਾਰ ਦੇ ਨਾਲ ਹੈ ਤੇ ਇਹਨਾਂ ਨੂੰ ਇਨਸਾਫ ਦਿਵਾਉਣ ਲਈ ਵੀ ਜਿੱਥੇ ਤੱਕ ਵੀ ਸਾਨੂੰ ਜਾਣਾ ਪਿਆ, ਅਸੀਂ ਇਹਨਾਂ ਦੀ ਲੜਾਈ ਅੱਗੇ ਹੋ ਕੇ ਲੜਾਂਗੇ।
ਐਮਐਲਏ ਸਾਹਿਬ, ਲਾਅ ਐਂਡ ਆਰਡਰ ਦੀ ਸਥਿਤੀ ਪੰਜਾਬ 'ਚ ਬੜੀ ਮਾੜੀ ਹੁੰਦੀ ਜਾ ਰਹੀ ਹੈ। ਇਸ ਤਰੀਕੇ ਨਾਲ ਖੁੱਲੇ ਆਮ ਹੀ ਕਤਲ ਹੋਣ ਲੱਗ ਗਏ, ਕੀ ਲੱਗਦਾ ਹੈ ਵੀ ਲਾਅ ਐਂਡ ਆਰਡਰ ਬੇਕਾਬੂ ਹੁੰਦਾ ਜਾ ਰਿਹਾ?
ਦੇਖੋ, ਲਾਅ ਐਂਡ ਆਰਡਰ ਨਾਂ ਦੀ ਕੋਈ ਚੀਜ਼ ਨਹੀਂ ਹੈ ਪੰਜਾਬ ਦੇ ਵਿੱਚ।
ਹੂੰ
ਇਹ ਮਰਡਰ ਹੋਇਆ ਕੱਲ੍ਹ ਇੱਕ ਧਨੌਲੇ, ਇੱਕ ਨੌਜਵਾਨ ਦੀ ਨੂੰ ਬੜੀ ਬੇਰਹਿਮੀ ਦੇ ਨਾਲ ਮਾਰਿਆ ਗਿਆ ਤੇ ਰੋਜ਼ ਦਿਨ ਦਿਹਾੜੇ ਜਿਹੜੇ ਕਤਲੇਆਮ, ਲੁੱਟਾਂ ਖੋਹਾਂ, ਚੋਰੀਆਂ ਤੇ ਲਾਅ ਐਂਡ ਆਰਡਰ ਨਾਂ ਦੀ ਕੋਈ ਚੀਜ਼ ਨਹੀਂ।
ਹੂੰ
ਜਿਹੜੇ ਮਾੜੇ ਅਨਸਰ ਨੇ ਉਹ ਬੇਖੌਫ ਹੋ ਕੇ ਜਿਹੜੇ ਪੰਜਾਬ ਦੇ ਵਿੱਚ ਘੁੰਮ ਰਹੇ, ਜਿੱਥੇ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈ। ਤੇ ਜਿਹੜਾ ਇਹਦਾ ਸਾਨੂੰ ਜਿਹੜਾ ਸੈਲਫ ਡਿਫੈਂਸ ਤੇ ਅਸੀਂ ਡਿਪੈਂਡੈਂਟ ਨਾ, ਲੇਕਿਨ ਜਿਹੜੀ ਇੱਥੋਂ ਦੀ ਪੁਲਿਸ ਹੈ ਉਹਨੂੰ ਰਾਜਸੀ ਲੋਕ ਆ ਜਿਹੜੇ ਉਹ ਆਪਣੇ ਮੰਤਵ ਲਈ, ਆਪਣੀ ਸਿਆਸੀ ਕਿਹੜਾ ਕੱਢਣ ਲਈ ਵਰਤ ਰਹੇ ਆ। ਲਾਅ ਐਂਡ ਆਰਡਰ ਵੱਲ, ਆਮ ਜਿਹੜੇ ਪਬਲਿਕ ਦੇ ਡਿਫੈਂਸ ਵੱਲ ਕਿਸੇ ਦਾ ਕੋਈ ਧਿਆਨ ਨਹੀਂ ਹੈਗਾ।
ਬਰਨਾਲਾ ਜ਼ਿਲ੍ਹੇ 'ਚ
ਨਾ ਤਾਂ ਇੱਥੇ ਕੋਈ ਵਪਾਰੀ ਸੇਫ ਹੈ, ਨਾ ਕੋਈ ਕਿਸਾਨ ਸੇਫ ਹੈ, ਤੇ ਦੁਕਾਨਾਂ ਦੇ ਵਿੱਚ ਜਿਹੜੇ ਵਪਾਰੀ ਹੈ ਉਹਨਾਂ ਦੇ ਵੀ ਕਤਲ ਹੋ ਰਹੇ ਦਿਨ ਦਿਹਾੜੇ। ਜਿਹੜੇ ਕਿਸਾਨ ਆ, ਤੁਸੀਂ ਆਹ ਵੇਖੋ ਇੱਕ ਪਰਿਵਾਰ ਹੈ, ਪਰਿਵਾਰ ਦੇ ਤਿੰਨਾਂ ਜੀਆਂ ਦਾ ਕਤਲ ਹੋ ਜਾਣਾ, ਉਹ ਵੀ ਕਾਫੀ ਦਿਨ ਪਤਾ ਨਾ ਲੱਗਣਾ।
ਇਹਦੇ ਇਹੀ ਕਾਰਨ ਹੈ ਵੀ ਜਿਹੜੇ ਕੋਈ ਵੀ ਮਾੜੇ ਅਨਸਰ ਆ ਵੀ ਉਹ ਬੇਖੌਫ ਹੋ ਗਏ, ਉਹਨਾਂ ਨੂੰ ਪੁਲਿਸ ਦਾ, ਸਰਕਾਰ ਦਾ ਕੋਈ ਡਰ ਨਹੀਂ ਰਿਹਾ।
ਤੇ ਜਦੋਂ ਮਾੜੇ ਅਨਸਰਾਂ ਨੂੰ ਕੋਈ ਡਰ ਹੋਵੇ ਪੁਲਿਸ ਦਾ, ਉਹਨਾਂ ਦੀ ਜਿਹੜੀ ਹੋਣ ਵਾਲੀ ਕਾਰਵਾਈ ਦਾ, ਤਾਂ ਜਿਹੜਾ ਉਹਨਾਂ ਦੇ ਉਹ ਉਹ ਡਰ ਨਾ ਹੋਣ ਕਰਕੇ ਜਿਹੜੀਆਂ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੋ ਰਹੀਆਂ ਨੇ। ਤੁਸੀਂ ਬਰਨਾਲੇ ਸ਼ਹਿਰ ਦੇ ਵਿੱਚ ਚਲੇ ਜਾਓ, ਦਿਨ ਦਿਹਾੜੇ ਚੋਰੀਆਂ, ਡਕੈਤੀਆਂ, ਤੇ ਜਿਹੜੇ ਮਾੜੇ ਅਨਸਰ ਆ ਉਹ ਬੇਖੌਫ ਹੋ ਕੇ, ਉਹਨਾਂ ਨੂੰ ਕੋਈ ਡਰ ਨਹੀਂ ਕਿਸੇ ਦੇ ਘਰੇ ਵੜਨ ਦਾ, ਕਿਸੇ ਦੁਕਾਨ ਤੇ ਵੜਨ ਦਾ। ਈਵਨ ਕਿ ਜਿਹੜਾ ਬਰਨਾਲੇ ਦਾ ਥਾਣਾ ਉਹ ਵੀ ਸੁਰੱਖਿਅਤ ਨਹੀਂ। ਤੁਹਾਨੂੰ ਪਤਾ ਹੋਊਗਾ ਵੀ ਉੱਥੋਂ ਵੀ ਜਿਹੜੇ ਉਹਨਾਂ ਦੇ ਮਾਲਖਾਨੇ ਦੇ ਵਿੱਚ ਜਿਹੜਾ ਸਮਾਨ ਸੀ, ਉੱਥੋਂ ਕੋਈ ਚੋਰੀ ਕਰਕੇ ਭੱਜ ਗਿਆ। ਸ਼ਾਇਦ ਆਮ ਲੋਕਾਂ ਨੂੰ ਇਸ ਗੱਲ ਦਾ ਨਹੀਂ ਪਤਾ। ਤੇ ਜਦੋਂ ਥਾਣੇ ਸੁਰੱਖਿਅਤ ਨਹੀਂ ਤੇ ਸਾਡੇ ਆਮ ਲੋਕ ਹੀ ਸੁਰੱਖਿਅਤ ਹੋਣਗੇ?
ਕੀ ਲੱਗਦਾ ਇਸ ਘਟਨਾ ਪਿੱਛੇ ਇੱਕ ਬੰਦੇ ਦਾ ਹੱਥ ਹੋ ਸਕਦਾ ਤੇ ਹੋਰ ਵੀ ਆਦਮੀ ਹੋ ਸਕਦੇ ਆ?
ਇਹ ਇਨਵੈਸਟੀਗੇਸ਼ਨ ਦਾ ਹਿੱਸਾ ਹੈ, ਇਹਦੀ ਬਹੁਤ ਡੂੰਘਾਈ ਨਾਲ ਜਾਂਚ ਹੋਣੀ ਚਾਹੀਦੀ ਹੈ। ਤਿੰਨ ਬੰਦਿਆਂ ਨੂੰ ਇੱਕ ਬੰਦਾ ਕਤਲ ਨਹੀਂ ਕਰ ਸਕਦਾ, ਤੇ ਨਾ ਹੀ ਕਿਸੇ ਦੀ ਇਕੱਲੇ ਦੀ ਕੋਈ ਪਲੈਨਿੰਗ ਹੁੰਦੀ ਹੈ ਇਸ ਇਹੋ ਜਿਹੇ ਮਸਲੇ 'ਚ। ਇਹਦੇ 'ਚੋਂ ਮੈਨੂੰ ਲੱਗਦਾ ਵੀ ਇਹ 'ਚ ਜਿਹੜੇ ਉਹਦੇ ਨਾਲ ਹੋਰ ਬੰਦਿਆਂ ਦੀ ਇਨਵੋਲਵਮੈਂਟ ਦੇ ਨਾਲ ਨਾਲ ਤੇ ਜਿਹੜੀ ਸਾਜ਼ਿਸ਼ ਆ ਕਿਹੜੇ ਕਿਹੜੇ ਲੋਕਾਂ ਨਾਲ ਜ਼ਰੂਰ ਸਾਹਮਣੇ ਆਊਗੀ, ਜੇ ਇਹਨੂੰ ਪੁਲਿਸ ਬਹੁਤ ਬਰੀਕੀ ਨਾਲ ਇਸ ਚੀਜ਼ ਦੀ ਜਾਂਚ ਕਰੇ।
ਪੁਲਿਸ ਦੀ ਕਾਰਗੁਜ਼ਾਰੀ ਤੇ ਗੱਲ ਕਰੀਏ, ਬਰਨਾਲਾ ਜ਼ਿਲ੍ਹੇ 'ਚ ਦੋ ਸੁਸਾਈਡ ਹੋਏ, ਉਹ ਵੀ ਲੋਕ ਹਜੇ ਤੱਕ ਕਹਿੰਦੇ ਵੀ ਧਰਨਾ ਲਾ ਕੇ ਉਹਨਾਂ ਨੇ ਕਾ- ਕਾਰਵਾਈ ਕਰਾਈ। ਇੱਥੇ ਵੀ ਪਿੰਡ ਨਗਰ ਇਕੱਠਾ ਹੋਇਆ, ਇੱਥੇ ਵੀ ਕੋਈ ਸੈਟੀਸਫੈਕਸ਼ਨ ਨਹੀਂ ਕ- ਕਾਰਵਾਈ ਤੇ ਪੁਲਿਸ ਦੀ। ਤੇ
ਦੇਖੋ, ਪੁਲਿਸ ਆ ਜਿਹੜੀ ਰਾਜਸੀ ਲੋਕਾਂ ਦੀ ਗੱਠਪੁਤਲੀ ਬਣੀ ਹੋਈ ਹੈ, ਜਿੱਦਾਂ ਉਹ ਕਹਿੰਦੇ ਨੇ ਉੱਦਾਂ ਹੁੰਦਾ ਹੈ। ਆ ਹੁਣ ਤੁਹਾਨੂੰ ਰੀਸੈਂਟ ਤੁਸੀਂ ਦੇਖੋ ਵੀ ਜਿੱਥੇ ਕੋਈ ਸਿਆਸੀ ਲੋਕਾਂ ਨਾਲ ਕਿਹੜਾ ਕੱਢਣ ਵਾਸਤੇ, ਆਪਣੇ ਸਿਆਸੀ ਵਿਰੋਧੀ ਨਾਲ ਕਿਹੜਾ ਕੱਢਣ, ਚਾਹੇ ਉਹ ਗਰਾਊਂਡ ਲੈਵਲ ਦਾ ਲੀਡਰ ਹੈ, ਚਾਹੇ ਉਹ ਸਟੇਟ ਲੈਵਲ ਲੀਡਰ ਹੈ, ਉਸ ਪਾਸੇ ਪਏ ਹੋਏ ਨੇ ਵੀ ਅਸੀਂ ਉਹਨਾਂ ਨੂੰ ਬਾਹਾਂ ਮਰੋੜ ਕੇ ਉਹਨਾਂ ਨੂੰ ਦਬਾ ਲਈਏ।
ਇਹ ਇਹੋ ਜਿਹੇ ਲੋਕਾਂ ਨੂੰ ਫਿਰ ਸਰਕਾਰ ਪਨਾਹ ਦਿੰਦੀ ਹੈ।
ਲੇਕਿਨ ਜਿਹੜਾ ਆਮ ਲੋਕਾਂ ਨੂੰ ਇਨਸਾਫ ਵਾਲੀ ਕੋਈ ਇੱਥੇ ਜਿਹੜੀ ਗੱਲਬਾਤ ਕਿਤੇ ਵੀ ਨਜ਼ਰ ਨਹੀਂ ਆਉਂਦੀ। ਤੇ ਜਿਹੜੇ ਹੁਣ ਜਿਵੇਂ ਰੀਸੈਂਟ ਤੁਸੀਂ ਦੇਖਦੇ ਹੋਵੋਗੇ ਵੀ ਜਿਵੇਂ ਐਸਸੀ ਵਾਲਾ ਚੱਲਦਾ ਰਾਜਾ ਵੜਿੰਗ ਤੇ, ਤੇ ਜਿਹੜੇ ਇਹਨਾਂ ਦੇ ਐਸਸੀ ਕਮਿਸ਼ਨ ਦੇ ਚੇਅਰਮੈਨ ਉਹ ਵੀ ਇੱਕ ਜਿਹੜਾ ਹਾਲਾਂਕਿ ਉਹ ਸਾਂਝੀ ਬਾਡੀ ਹੈ ਜਿਹੜੀ ਇੱਕ ਉਹ ਪਵਿੱਤਰ ਉਹ ਚੇਅਰ ਹੈ ਵੀ ਜਿਹਨੂੰ ਸਭ ਨੂੰ ਸਾਨੂੰ ਜਦੋਂ ਬੰਦਾ ਉੱਥੇ ਬੈਠ ਕੇ ਚਾਹੇ ਉਹ ਕਿਸੇ ਵੀ ਧਿਰ ਦਾ ਹੋਵੇ, ਉਹ ਉੱਥੇ ਇੱਕ ਜਸਟਿਸ ਕਰਨਾ ਚਾਹੀਦਾ। ਲੇਕਿਨ ਰਾਜਾ ਵੜਿੰਗ ਜੀ ਵਾਲੇ ਮਾਮਲੇ ਤੋਂ ਬੜਾ ਛੇਤੀ ਭੱਜ ਕੇ ਗਏ। ਮੈਂ ਆਪਣੇ ਜ਼ਿਲ੍ਹੇ ਦੀ ਗੱਲ ਕਰਦਾ, ਸਾਡੇ ਇੱਥੇ ਦੋ ਤਿੰਨ ਐਸਸੀ ਸਰਪੰਚ ਨੇ, ਫਰਵਾਹੀ ਪਿੰਡ ਦਾ ਐਸਸੀ ਸਰਪੰਚ ਆ, ਉਹ ਤੇ ਇੱਕ ਸਮਗਲਰ ਨੇ ਝੂਠਾ ਪਰਚਾ ਦਰਜ ਕਰਾਤਾ ਚਾਰ ਸੌ ਬਵੰਜਾ ਦਾ, ਪੁਲਿਸ ਨੇ ਦਿੱਤਾ। ਤੇ ਐਸਸੀ ਕਮਿਸ਼ਨ ਦੇ ਚੇਅਰਮੈਨ ਨੂੰ ਕੁਛ ਯਾਦ ਨਹੀਂ ਵੀ ਐਸਸੀ ਜਿਹੜਾ ਸਰਪੰਚ ਆ ਉਹਦੇ ਨਾਲ ਕੋਈ ਧੱਕਾ ਹੋ ਰਿਹਾ। ਇੱਦਾਂ ਹੀ ਖੁੱਡੀ ਪਿੰਡ ਦੇ ਵਿੱਚ ਇੱਕ ਪੰਚਾਇਤ ਮੈਂਬਰ, ਉਹਨੂੰ ਉੱਥੋਂ ਦੇ ਇਹਨਾਂ ਦੇ ਇੱਕ ਨੰਬਰਦਾਰ ਜਿਹੜਾ ਬਣਾਇਆ ਹੋਇਆ ਮੂਹਰੇ ਇਹਨਾਂ ਨੇ, ਉਹਨੇ ਜਾਤੀ ਸੂਚਕ ਸ਼ਬਦ ਵਰਤੇ, ਉਹਦੇ ਨਾਲ ਹੱਥੋਂ ਪਾਈ ਕੀਤੀ। ਉਲਟਾ ਪੁਲਿਸ ਨੇ ਉਹਨੂੰ ਲਿਜਾ ਕੇ ਹਵਾਲਾਤ 'ਚ ਬੰਦ ਕਰਤਾ ਸਮੇਤ ਪੰਚਾਇਤ। ਉਹਨੇ ਐਸਸੀ ਕਮਿਸ਼ਨ ਕੋਲੇ ਆਪਣੀ ਕੰਪਲੇਂਟ ਵੀ ਫਾਈਲ ਕੀਤੀ ਆ, ਲੇਕਿਨ ਐਸਸੀ ਕਮਿਸ਼ਨ ਦਾ ਕੋਈ ਧਿਆਨ ਨਹੀਂ। ਇੱਦਾਂ ਹੀ ਸਾਡੇ ਠੋਲੇ ਵਾਲੇ ਪਿੰਡ ਦਾ ਸਰਪੰਚ ਐਸਸੀ, ਉਹਨੂੰ ਸਸਪੈਂਡ ਕਰਤਾ। ਤੇ ਜੇ ਉਹ ਮੈਂ ਉਹਨਾਂ ਨੂੰ ਤੁਹਾਡੇ ਜ਼ਰੀਏ ਉਹਨਾਂ ਨੂੰ ਕਹਿਣਾ ਚਾਹੁੰਦਾ ਚੇਅਰਮੈਨ ਸਾਹਿਬ ਨੂੰ, ਜੇ ਤੁਸੀਂ ਉਸ ਕੁਰਸੀ ਦੀ ਮਰਜ਼ਾਦਾ ਨੂੰ ਤੁਸੀਂ ਕਾਇਮ ਰੱਖਣਾ ਚਾਹੁੰਦੇ ਹੋ ਤਾਂ ਥੋੜ੍ਹਾ ਜਿਹਾ ਰਾਜਨੀਤੀ ਵਾਲੀ ਗੱਲ ਤੋਂ ਉੱਠ ਕੇ ਲੋਕਾਂ ਨੂੰ ਇਨਸਾਫ ਦਿਓ। ਇਹ ਤੁਹਾਡਾ ਜਿਹੜੇ ਉਹ ਚੇਅਰ ਦੀ ਭਰੋਸੇਯੋਗਤਾ ਫੇਰ ਹੀ ਬਚੀ ਰਹੂਗੀ ਜੇਕਰ ਤੁਸੀਂ ਆਮ ਪਬਲਿਕ ਦੀ, ਜਿਹੜੇ ਲੋਕ ਪੀੜਤ ਨੇ, ਜਿਨ੍ਹਾਂ ਨੂੰ ਕੋਈ ਦੀ ਸੁਣਵਾਈ ਨਹੀਂ ਹੁੰਦੀ, ਦੱਬੇ ਕੁਚਲੇ ਲੋਕਾਂ ਦੀ, ਜੇ ਤੁਸੀਂ ਉਹਨਾਂ ਦੀ ਗੱਲ ਸੁਣੋਗੇ, ਲੀਡਰਾਂ ਮਗਰ ਲੱਗ ਕੇ ਤੁਸੀਂ ਲੀਡਰਾਂ ਖਿਲਾਫ ਕਾਰਵਾਈ ਵਾਲੇ ਪਾਸੇ ਨਾ ਜਾਓ।
ਆਮ ਪਬਲਿਕ, ਜਿਹੜੇ ਲੋਕ ਅਜੇ ਵੀ ਗੁਰਬਤ ਦੀ ਜ਼ਿੰਦਗੀ ਜਿਉਂਦੇ ਨੇ, ਗਰੀਬ ਲੋਕ, ਉਹਨਾਂ ਦੀ ਉਹ ਗੱਲ ਕਰਨ। ਜੇ ਕੋਈ ਉਹਨਾਂ ਨਾਲ ਕਿੱਥੇ ਧੱਕੇਸ਼ਾਹੀ ਹੋ ਰਹੀ ਆ, ਉਹਦੇ ਵੱਲ ਧਿਆਨ ਦੇਣ ਦੀ ਲੋੜ ਹੈ।
ਰਾਜਾ ਵੜਿੰਗ ਦਾ ਫਿਰ ਬਿਆਨ ਤਾਂ ਬਹੁਤ ਅ, ਹਾਸੋਹੀਣਾ ਸੀਗਾ, ਇੱਕ ਬਹੁਤ ਮੰਦਭਾਗਾ ਵੀ ਸੀਗਾ, ਉਹਨੂੰ ਡਿਫੈਂਡ ਤਾਂ ਨਹੀਂ ਕੀਤਾ ਜਾ ਸਕਦਾ?
ਨਹੀਂ, ਰਾਜੇ ਵੜਿੰਗ ਉਹਦੀ ਉਹਨਾਂ ਨੇ ਮਾਫੀ ਮੰਗ ਲਈ। ਕਈ ਵਾਰ ਕੀ ਹੁੰਦਾ, ਉਹਨਾਂ ਦਾ ਉਹਨਾਂ ਦੀ ਮਨਸਾ ਦੱਸਣ ਦੀ ਰਾਜਾ ਵੜਿੰਗ ਜੀ ਦੀ ਇਹ ਸੀਗੀ ਵੀ ਜਿਹੜੀ ਕਾਂਗਰਸ ਪਾਰਟੀ ਆ, ਇਹ ਗਰੀਬਾਂ, ਕਿਸਾਨਾਂ, ਮਜ਼ਦੂਰਾਂ ਦੀ, ਵਪਾਰੀਆਂ ਦੀ ਸਾਂਝੀ ਪਾਰਟੀ ਹੈ, ਇਹਨੇ ਹਰ ਵਰਗ ਦਾ ਖਿਆਲ ਰੱਖਿਆ। ਉਹਨਾਂ ਨੇ ਇਹ ਕਿਹਾ ਵੀ ਪਾਰਟੀ ਨੇ ਕਦੇ ਕਿਸੇ ਨੂੰ ਅਹੁਦਾ ਦੇਣ ਵੇਲੇ, ਕਿਸੇ ਨੂੰ ਉੱਚਾ ਚੱਕਣ ਵੇਲੇ ਇਹ ਨਹੀਂ ਦੇਖਿਆ ਵੀ ਉਹਦੀ ਉਹ ਬੰਦੇ ਦੀ ਕੋਈ ਵੀ ਉਹ ਮਾੜਾ ਹੈ, ਉਹ ਲੇਬਰ ਕਰਦਾ ਜਾਂ ਕੋਈ ਉਹ ਉਹ ਕਿਸੇ ਮਤਲਬ ਜਾਂ ਕਿਸ ਜਾਤੀ ਨਾਲ ਸੰਬੰਧ ਹੈ। ਉਹਨੂੰ ਉਹਨਾਂ ਦਾ ਦੱਸਣ ਦਾ ਮਤਲਬ ਇਹ ਸੀ। ਕਈ ਵਾਰ ਬੰਦਾ ਜਦੋਂ ਜਜ਼ਬਾਤੀ ਹੋਇਆ, ਸ਼ਬਦਾਂ ਦੇ ਵਹਾਅ ਥੋੜ੍ਹਾ ਬਹੁਤ ਜ਼ਿਆਦਾ ਬੋਲਿਆ ਜਾਂਦਾ।
ਨਹੀਂ, ਦੱਸਣ ਦੀ ਕੀ ਲੋੜ ਦੱਸਣ ਦੀ ਕੀ ਲੋੜ ਪੈ ਗਈ ਐਮਐਲਏ ਸਾਹਿਬ?
ਉਸ ਗੱਲ ਦੇ ਉਸ ਗੱਲ ਦੇ ਵੀ
ਉਹ ਤਾਂ ਇਲੈਕਸ਼ਨ ਚੱਲ ਰਹੇ ਸੀ।
ਉਹ ਉਹਨਾਂ ਨੇ ਯੋਗਤਾ ਹੀ ਉਹਨਾਂ ਦੀ ਪੱਠੇ ਪਾਉਣਾ ਦੱਸੀ ਤੇ ਰੰਗ ਕਾਲਾ ਦੱਸੀ ਹੈ।
ਨਹੀਂ ਦੱਸਣਾ ਦੱਸਣਾ ਉਹਨਾਂ ਨੇ ਉਹਨਾਂ ਨੇ ਉਹਨਾਂ ਨੇ ਪਾਰਟੀ ਦੀ ਗੱਲ ਤਾਂ ਕਰਨੀ ਨਾ, ਜਿਹੜੀ ਦੱਸਣਾ ਲੋਕਾਂ ਨੂੰ ਵੀ ਜਿਹੜੀ ਕਾਂਗਰਸ ਪਾਰਟੀ ਆ, ਇਹਨਾਂ ਨੇ ਹਰ ਵਰਗ ਨੂੰ ਤਾਹਾਂ ਚੱਕਿਆ ਲੋਕਾਂ ਨੂੰ। ਵੀ ਉਹਨਾਂ ਨੇ ਗਿਆਨੀ ਜੈਲ ਸਿੰਘ ਦੀ ਵੀ ਗੱਲ ਕੀਤੀ ਹੈ ਵੀ ਗਿਆਨੀ ਜੈਲ ਸਿੰਘ ਇੱਕ ਆਮ ਸਧਾਰਨ ਪਰਿਵਾਰ ਦੇ ਸੀਗੇ ਤੇ ਉਹਨਾਂ ਨੂੰ ਉਹਨਾਂ ਨੇ ਉੱਤੋਂ ਅਸੀਂ ਰਾਸ਼ਟਰਪਤੀ ਤੱਕ ਪਾਰਟੀ ਲੈ ਗਈ। ਡਾਕਟਰ ਮਨਮੋਹਨ ਸਿੰਘ, ਚਲੋ ਉਹਨਾਂ ਦੀ ਵੀ ਕਾਬਲੀਅਤ ਸੀ, ਉਹਨਾਂ ਨੂੰ ਆਪ ਦਾ ਅੱਜ ਤੱਕ ਕੋਈ ਸਰਪੰਚ ਹੀ ਨਹੀਂ ਛੱਡਦਾ। ਉਹਨਾਂ ਨੇ ਸੋਨੀਆ ਗਾਂਧੀ ਜਾਂ ਕਾਂਗਰਸ ਪਾਰਟੀ ਨੇ ਉਹਨੂੰ ਜਿਹੜਾ ਉਹਨਾਂ ਨੂੰ ਪ੍ਰਧਾਨ ਮੰਤਰੀ ਬਣਾਇਆ ਦੋ ਵਾਰੀ।
ਤੁਹਾਡੀ ਕਾਂਗਰਸੀ ਕਹਿ ਰਹੇ ਆ, ਪ੍ਰਤਾਪ ਸਿੰਘ ਬਾਜਵਾ ਵਰਗੇ ਕਹਿੰਦੇ ਇਹ ਤਾਂ ਸਾਡੀ ਵੋਟ ਬੈਂਕ ਖਰਾਬ ਕਰ ਰਿਹਾ ਤਰਨ ਤਾਰਨ ਦੇ ਵਿੱਚ।
ਦੇਖੋ, ਇਹ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਇਸ ਦਾ ਉਹਦਾ ਜਵਾਬ ਦੇ ਸਕਦੇ ਆ। ਮੈਂ ਸਮਝਦਾ ਇਸ ਗੱਲ ਦੇ ਨਾਲ ਸਾਡੇ ਭਾਈਚਾਰੇ ਦੀਆਂ ਜਿਹੜੀਆਂ ਭਾਵਨਾਵਾਂ ਨੂੰ ਜ਼ਰੂਰ ਠੇਸ ਪਹੁੰਚੀ ਹੈ। ਕੋਈ ਮੈਂ ਇਹ ਨਹੀਂ ਕਹਿੰਦਾ ਵੀ ਉਹ ਕੋਈ ਬਿਆਨ ਬਹੁਤ ਚੰਗਾ ਹੋ ਗਿਆ। ਮੈਂ ਸਿਰਫ ਇਹ ਕਹਿੰਦਾ ਵੀ ਜਦੋਂ ਅਸੀਂ ਕੋਈ ਕਈ ਵਾਰ ਜਦੋਂ ਆਪਾਂ ਗੱਲ ਕਰਦੇ ਹਾਂ, ਕੋਈ ਗੱਲ ਕਰਦੇ ਹਾਂ, ਕਈ ਵਾਰ ਜਦੋਂ ਜਜ਼ਬਾਤੀ ਹੋਏ, ਕਈ ਵਾਰ ਭਾਵਨਾਵਾਂ ਦੇ ਵਹਾਅ ਦੇ ਵਿੱਚ ਗੱਲ ਉੱਚੀ ਵੱਧ ਘੱਟ ਹੋ ਜਾਂਦੀ ਹੈ। ਉਸ ਗੱਲ ਦੀ ਉਹਨੇ ਮਾਫੀ ਮੰਗ ਲਈ ਤੇ ਸਾਡੀ ਤਾਂ ਜਿਹੜੀ ਇਹ ਪਰੰਪਰਾ, ਜਦੋਂ ਅਸੀਂ ਜਦੋਂ ਕੋਈ ਬੰਦਾ ਨੀਵਾਂ ਹੋ ਕੇ ਮਾਫੀ ਮੰਗਦਾ ਤਾਂ ਅਸੀਂ ਜਿਹੜਾ ਸਜ਼ਾ ਦਿਵਾਉਣ ਨੂੰ ਜਿਹੜਾ ਮਾਫੀ ਦੇਣ ਨੂੰ ਸਭ ਤੋਂ ਵੱਡੀ ਗੱਲ ਸਮਝਦੇ ਹਾਂ।